ਪੰਜਾਬ ਦੇ ਕੁਝ ਜ਼ਰੂਰੀ ਮੁੱਦਿਆਂ ਉੱਤੇ ਗੱਲਬਾਤ ਕਰਨ ਲਈ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਬਲਜੀਤ ਬੱਲੀ ਜੀ। ਬੱਲੀ ਜੀ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਵਨ ਇੰਡੀਆ ਦੇ ਸਾਰੇ ਦਰਸ਼ਕਾਂ ਨੂੰ ਮੇਰੀਆਂ ਬੈਸਟ ਵਿਸ਼ੇਸ, ਸ਼ੁਭ ਇੱਛਾਵਾਂ, ਹੱਸਦੇ ਵਸਦੇ ਰਹੋ ਜੀ।
ਬੱਲੀ ਸਾਹਿਬ, ਸ਼ੁਰੂਆਤ ਵਿੱਚ ਖਬਰ ਚੁੱਕਣੀ ਜ਼ਰੂਰੀ ਹੈ ਡੀਆਈਜੀ ਹਰਚਰਨ ਭੁੱਲਰ ਮਾਮਲੇ ਦੀ। ਉਸ ਵਿੱਚ ਜਿੱਥੇ ਅਜੇ ਤੱਕ ਵਿਚਾਰਿਆ ਜਾ ਰਿਹਾ ਸੀ ਕਿ ਕੋਰਟ ਨੇ ਵਿਜੀਲੈਂਸ ਨੂੰ ਇਜਾਜ਼ਤ ਨਹੀਂ ਦਿੱਤੀ, ਉੱਥੇ ਹੀ ਹੁਣ ਚਰਚਾਵਾਂ ਨੇ ਕਿ ਡੀਆਈਜੀ ਭੁੱਲਰ ਸੰਬੰਧੀ ਪਟਿਆਲੇ ਵਿੱਚ, ਲੁਧਿਆਣੇ ਵਿੱਚ ਸੀਬੀਆਈ ਨੇ ਛਾਪੇਮਾਰੀ ਕੀਤੀ ਹੈ। ਇਹ ਸਭ ਕੁਝ ਕੀ ਚੱਲ ਰਿਹਾ ਔਨ ਇਸ ਟਾਈਮ ਦੇ ਉੱਤੇ, ਕੀ ਸਿਚੁਏਸ਼ਨ ਹੈ ਸਰ?
ਦੇਖੋ, ਆਪਾਂ ਤਾਂ ਕੱਲ ਹੀ ਪਹਿਲਾਂ ਵੀ ਜਦੋਂ ਗੱਲ ਕੀਤੀ ਸੀ ਕਿ ਅਸੀਂ ਕਿ ਹੁਣ ਇਹਦਾ ਫਾਲੋ ਅਪ ਹੋਏਗਾ, ਵੀ ਫਾਲੋ ਅਪ ਉੱਥੇ ਉੱਥੇ ਹੋਏਗਾ ਜਿੱਥੋਂ ਕੋਈ ਪ੍ਰਾਪਰਟੀ ਖਰੀਦ ਵੇਚ ਕੀਤੀ, ਕੈਸ਼ ਆਇਆ ਗਿਆ ਕੈਸ਼।
ਹੂੰ
ਉਹਦੇ ਚ ਮੈਂ ਸਪੈਸੀਫਿਕਲੀ ਕਿਹਾ ਸੀ ਕਿ ਜਿਹੜੇ ਪ੍ਰਾਪਰਟੀ ਡੀਲਰ ਹੈ, ਕਿਉਂਕਿ ਆਫਟਰ ਆਲ ਜਿਹੜਾ ਡੀਲਿੰਗ ਹੁੰਦੀ ਹੈ ਪ੍ਰਾਪਰਟੀ ਡੀਲਰ ਹੀ ਹੁੰਦੀ ਹੈ, ਜ਼ਮੀਨ ਦੀ ਖਰੀਦ ਵੇਚ ਦੀਆਂ ਜਾਂ ਜਗ੍ਹਾ ਦੀ ਖਰੀਦ, ਜਾਇਦਾਦ ਦੀ ਖਰੀਦ, ਤੇ ਉੱਥੇ ਹੀ ਉਹ ਪ੍ਰਾਪਰਟੀ ਖਰੀਦ ਵੇਚ ਹੀ ਦੋ ਨੰਬਰ ਦਾ ਪੈਸੇ ਦੀ ਟ੍ਰਾਂਜੈਕਸ਼ਨ ਹੁੰਦੀ ਹੈ। ਸੋ ਇਹ ਸੁਭਾਵਿਕ ਸੀਗਾ ਕਿ ਜੇ ਸੀਬੀਆਈ ਨੇ ਜਾਂਚ ਅੱਗੇ ਲਿਜਾਣੀ ਹੈ, ਜਿਹੜੀ ਕਿ ਲਿਜਾ ਰਹੀ ਹੈ, ਤੇ ਉਹ ਰਿਮਾਂਡ ਵੀ ਲਿਆ ਉਹਨਾਂ ਨੇ, ਤਾਂ ਉਹ ਉੱਥੋਂ ਤੱਕ ਜਾਣਗੇ ਜਿਹੜੇ ਜਿੱਥੋਂ ਪੈਸਾ ਆਇਆ, ਉਹਦੇ ਸੋਰਸਸ ਕੀ ਸੀ, ਤੇ ਉਹ ਫਿਰ ਕੁਦਰਤੀ ਤੌਰ ਤੇ ਉਹਨਾਂ ਨੂੰ ਵਲੇਟਣਾ ਜਿਹੜਾ ਉਹ ਜ਼ਰੂਰੀ ਸੀ, ਲਾਜ਼ਮੀ ਹੋ ਜਾਂਦਾ ਜੇ ਸੀਬੀਆਈ ਨੇ ਅੱਗੇ ਜਾਂਚ ਵਧਾਉਣੀ ਹੈ ਤਾਂ। ਤੇ ਸੀਬੀਆਈ ਨੇ ਜਾਂਚ ਅੱਗੇ ਵਧਾਈ ਤੇ ਸ਼ੱਕ ਇਹੀ ਹੈ, ਅਜੇ ਅਫੀਸ਼ੀਅਲੀ ਕੁਝ ਨਹੀਂ ਆਇਆ, ਪ੍ਰਭਾਵ ਇਹੀ ਹੈ, ਲੱਗਦਾ ਇਹ ਹੈ ਵੀ ਕਿਉਂਕਿ ਪਟਿਆਲੇ ਵੀ ਜਿਹੜਾ ਉੱਥੇ ਵੀ ਪ੍ਰਾਪਰਟੀ ਡੀਲਰ ਸੀ, ਲੁਧਿਆਣੇ ਵੀ ਇਹੀ ਸਮਝਿਆ ਜਾਂਦਾ ਕਿ ਪ੍ਰਾਪਰਟੀ ਡੀਲਰ ਤੇ ਹੀ ਹੈ, ਤੇ ਇਸ ਕੇਸ ਨਾਲ ਲਿੰਕ ਹੋ ਸਕਦਾ, ਬਹੁਤ ਹੀ ਸੰਭਾਵਨਾ ਇਹੀ ਹੈ, ਕਿਉਂਕਿ ਪੱਕਾ ਤਾਂ ਅਫੀਸ਼ੀਅਲੀ ਤਾਂ ਸੀਬੀਆਈ ਨੇ ਕੁਝ ਨਹੀਂ ਦੱਸਿਆ, ਜਦੋਂ ਅਫੀਸ਼ੀਅਲੀ ਦੱਸਣਗੇ ਤਾਂ ਫਿਰ ਪਤਾ ਲੱਗੇਗਾ, ਪਰ ਬਹੁਤੀ ਸੰਭਾਵਨਾ ਇਹੀ ਕਿਉਂਕਿ ਹੋਰ ਕੋਈ ਕਾਰਨ ਨਹੀਂ ਦਿਸ ਰਿਹਾ ਪ੍ਰਾਪਰਟੀ ਡੀਲਰਾਂ ਤੇ ਰੇਡ ਕਰਨ ਦਾ।
ਹੂੰ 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 ਹੂੰ
ਤੇ ਉਹਦੇ ਚੋਂ ਹੀ ਫਿਰ ਅੱਗੇ ਫਿਰ ਕਿਹਦੀ ਕਿਹਦੀ ਹੈਗੀ, ਕਿੱਥੇ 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 ਪੈਸਾ ਲੱਗਿਆ, ਕਿਹਦਾ ਪੈਸਾ ਲੱਗਿਆ, ਕਿੱਥੇ ਗਿਆ, ਕਿੱਥੋਂ ਆਇਆ, ਜੇ ਉਹਦੇ ਚ ਵੀ ਕਰਪਸ਼ਨ ਦਾ ਪੈਸਾ ਸੀ ਜਾਂ ਖਰੀਦ ਵਿੱਚੋਂ ਹੀ ਆਇਆ, ਇਹ ਸਾਰੇ ਸਵਾਲਾਂ ਦੇ ਜਵਾਬ ਫਿਰ ਉਹ ਕੁਦਰਤੀ ਤੌਰ ਤੇ ਉਹਨਾਂ ਤੋਂ ਹੀ ਮਿਲਣਗੇ ਜਿਹੜਾ ਜਿਨ੍ਹਾਂ ਨੇ ਡੀਲਾਂ ਕਰਾਈਆਂ, ਠੀਕ ਹੈ ਨਾ।
ਹੂੰ ਹੂੰ ਜੀ।
ਸੋ ਇਸ ਕਰਕੇ ਇਹ ਘੇਰਾ ਵੱਧ ਰਿਹਾ ਤੇ ਮਤਲਬ ਕਾਫੀ ਲੋਕਾਂ ਨੂੰ ਇਹ ਤੌਖਲੇ ਵੀ ਹੈਗੇ, ਹੋਰਾਂ ਨੂੰ ਵੀ, ਜਿੱਥੋਂ ਤੱਕ ਜਾਂਚ ਜਾ ਸਕਦੀ ਹੈ।
ਹੂੰ
ਤੇ ਜਿਹੜੀ ਵਿਜੀਲੈਂਸ ਵਾਲੀ ਗੱਲ ਹੈਗੀ, ਵਿਜੀਲੈਂਸ ਦਾ ਨੇ ਨੂੰ ਤਾਂ ਉਹਨਾਂ ਨੇ ਜਵਾਬ ਦਿੱਤਾ ਸੀਗਾ।
ਹੂੰ
ਬੜੀ ਇੰਟਰਸਟਿੰਗ ਗੱਲ ਹੈ, ਕੱਲ ਜਿਹੜੀ ਆਪਾਂ ਗੱਲ ਕਰਦੇ ਸੀਗੇ ਵੀ ਕੇਸ ਡੀਏ ਦਾ ਵਿਜੀਲੈਂਸ ਨੇ ਕਦੋਂ ਕੀਤਾ ਤੇ ਸੀਬੀਆਈ ਨੇ ਕਦੋਂ ਕੀਤਾ।
ਜੀ ਹੂੰ।
ਉਹ ਹੁਣ ਸਾਹਮਣੇ ਆਈ ਹੈ ਕਿ ਜਿਹੜੀ ਅਰਜ਼ੀ ਦਿੱਤੀ ਗਈ ਹੈ ਵਿਜੀਲੈਂਸ ਵੱਲੋਂ, ਉਹ ਕਿਹਾ ਗਿਆ ਕਿ ਉਨੱਤੀ ਅਕਤੂਬਰ ਨੂੰ ਕੇਸ ਉਹਨਾਂ ਨੇ ਦਰਜ ਕੀਤਾ ਤੇ ਉਨੱਤੀ ਨੂੰ ਹੀ ਸੀਬੀਆਈ ਨੇ ਕੀਤਾ।
ਹੂੰ ਜੀ, ਓਕੇ।
ਜਾਂ ਹੁਣ ਸੀਬੀਆਈ ਨੂੰ ਪਤਾ ਲੱਗ ਗਿਆ ਵੀ ਉਹ ਕਰ ਰਹੇ ਹੈ, ਸੀਬੀਆਈ ਨੇ ਫਟਾਫਟ ਅਰਜ਼ੀ ਦੇ ਕੇ ਤੇ ਰਿਮਾਂਡ ਲੈ ਲਿਆ ਸੀਬੀਆਈ ਕੋਰਟ 'ਚ, ਕਿਉਂਕਿ ਉਹਦਾ ਸੀਬੀਆਈ ਕੋਰਟ ਦਿੱਤਾ।
ਹੂੰ ਹੂੰ
ਅਸਲ 'ਚ ਦੋਨਾਂ ਦਾ ਕੀ ਸੀ ਕਿ ਸੀਬੀਆਈ ਨੂੰ ਤਾਂ ਸੀਬੀਆਈ ਕੋਰਟ 'ਚ ਜਾਣਾ ਸੀ, ਜਿਹੜੀ ਵਿਜੀਲੈਂਸ ਹੈ ਉਹ ਗਈ ਨਾਰਮਲ ਕੋਰਟ 'ਚ
ਜੀ ਜੀ। ਹੂੰ
ਸੀਜੀਐਮ ਕੋਲ ਪ੍ਰੋਡਕਸ਼ਨ ਵਾਰੰਟ ਵਾਸਤੇ।
ਜੀ।
ਉਹ ਪ੍ਰੋਡਕਸ਼ਨ ਵਾਰੰਟ ਵਾਸਤੇ ਕਿਉਂਕਿ ਉਹਨੇ ਤਾਂ ਸੀਬੀਆਈ ਕੋਲ ਸੀਬੀਆਈ ਕੋਰਟ 'ਚ ਨਹੀਂ ਸੀ ਜਾਣਾ, ਸੀਬੀਆਈ ਸੀਬੀਆਈ ਕੋਰਟ ਕੋਲ ਗਈ, ਉਹਨਾਂ ਨੇ ਨੈਚੁਰਲ ਸੁਭਾਵਿਕ ਤੌਰ ਤੇ ਰਿਮਾਂਡ ਦਿੱਤਾ ਉਹਨੂੰ, ਤੇ ਇਹ ਗਏ ਉੱਥੇ ਪ੍ਰੋਡਕਸ਼ਨ ਵਾਰੰਟ ਤੇ, ਤੇ ਮੀਨ ਟਾਈਮ ਉਹ ਉਧਰੋਂ ਰਿਮਾਂਡ ਤੇ ਚਲੇ ਗਏ।
ਹੂੰ
ਉਦੋਂ ਤਾਂ ਜਿਹੜੀ ਪੋਜੀਸ਼ਨ ਸੀਗੀ ਉਹ ਜੁਡੀਸ਼ੀਅਲ ਕਸਟਡੀ ਸੀ। ਉਹਨਾਂ ਨੇ ਜਿਹੜੀ ਅਰਜ਼ੀ ਪਾਈ ਕਿ ਚਰਨ ਭੁੱਲਰ ਜੁਡੀਸ਼ੀਅਲ ਕਸਟਡੀ 'ਚ ਹੈ, ਅਸੀਂ ਡੀਏ ਦਾ ਕੇਸ ਰਜਿਸਟਰ ਕੀਤਾ ਤੇ ਸਾਨੂੰ ਰਿਮਾਂਡ ਦਿਓ, ਉਹਨਾਂ ਪ੍ਰੋਡਕਸ਼ਨ ਵਾਰੰਟ ਦਿਓ।
ਹੂੰ
ਵਿਜੀਲੈਂਸ ਨੇ ਇਹ ਪਾਇਆ, ਪਰ ਸੀਬੀਆਈ ਨੇ, ਕਿਉਂਕਿ ਸੀਬੀਆਈ ਕੋਰਟ ਵੱਖਰੀ ਹੈ, ਉਹਨਾਂ ਨੇ ਉਹਨਾਂ ਨੇ ਜਾਂ ਉਹਨਾਂ ਨੂੰ ਪਤਾ ਲੱਗ ਗਿਆ ਕਹਿ ਲਓ ਕਿ ਉਹਦੀ ਉਹਦੀ ਜਿਹੜੀ ਮੈਂ ਗੱਲ ਕਰੀ ਏਜੰਸੀਆਂ ਦੀ ਆਪਸ ਚ ਖਿੱਚੋਤਾਣ ਹੋ ਰਹੀ ਹੈ, ਉਹ ਕੱਲ ਜ਼ਾਹਰ ਹੋ ਗਿਆ ਕੋਰਟ ਦੀ ਪ੍ਰੋਸੀਡਿੰਗ ਤੋਂ।
ਹੂੰ ਹੂੰ ਹੂੰ
ਕੋਰਟ 'ਚ ਸੀਬੀਆਈ ਨੇ ਇਹ ਕਿਹਾ ਕਿ ਵਿਜੀਲੈਂਸ ਸਾਡੀ ਜਾਂਚ ਨੂੰ ਡਿਸਟਰਬ ਡਿਸਟਰਬ ਡਿਸਰਪਟ ਕਰਨਾ ਚਾਹੁੰਦੀ ਹੈ।
ਹੂੰ
ਜਿਹੜੀ ਮੈਂ ਗੱਲ ਕੱਲ ਕਰ ਰਿਹਾ ਸੀ ਉਹ ਸੀਬੀਆਈ ਨੇ ਔਨ the record ਕਹਿਤੀ ਹੈ
ਹੂੰ
ਕਿ ਕਿ ਸਾਨੂੰ ਇਹ ਜਾਂਚ ਨੂੰ ਖਰਾਬ ਕਰਨਾ ਚਾਹੁੰਦੇ ਨੇ ਤੇ ਇਸ ਕਰਕੇ ਇਹ ਰਿਮਾਂਡ ਨਾ ਦਿੱਤਾ ਜਾਵੇ ਇਹਨਾਂ ਨੂੰ, ਵੀ ਸਾਡੀ ਕਸਟਡੀ ਨਾ ਦਿੱਤੀ ਜਾਵੇ। ਤੇ ਉਹ ਉਹ ਕੋਰਟ ਨੇ ਕਹਿਤਾ ਵੀ ਵੀ ਇਹ ਜਿਹੜੀ ਇਨਫਰਕਚੁਅਸ ਹੋ ਗਈ ਤੁਹਾਡੀ ਐਪਲੀਕੇਸ਼ਨ, ਕਿਉਂਕਿ ਜਦੋਂ ਤੁਸੀਂ ਐਪਲੀਕੇਸ਼ਨ ਪਾਈ ਸੀ ਉਦੋਂ ਉਹ ਜੁਡੀਸ਼ੀਅਲ ਕਸਟਡੀ ਸੀ, ਹੁਣ ਉਹ ਸੀਬੀਆਈ ਰਿਮਾਂਡ 'ਚ ਹੈ, ਇਸ ਕਰਕੇ ਇਹ ਜਿਹੜੀ ਅਰਜ਼ੀ ਇਨਫਰਕਚੁਅਸ ਹੋ ਗਈ।
ਹੂੰ ਜੀ, ਹੂੰ
ਹੁਣ ਤੁਸੀਂ ਦੁਬਾਰਾ ਅਰਜ਼ੀ ਉਦੋਂ ਪਾ ਸਕਦੇ ਹੋ ਜਦੋਂ ਉਹ ਸੀਬੀਆਈ ਰਿਮਾਂਡ ਤੋਂ ਬਾਹਰ ਆ ਗਿਆ।
ਹੂੰ
ਸੋ ਇਹ ਹੋਇਆ, ਪਰ ਸੀਬੀਆਈ ਨੇ ਇਹ ਇੰਡੀਕੇਸ਼ਨ ਜਿਹੜਾ ਇੱਕ ਆਬਜ਼ਰਵੇਸ਼ਨ ਦੇਣੀ ਤੇ ਆਪਣਾ ਕਮੈਂਟ ਕਰਨਾ ਕਿ ਇਹ ਜਾਂਚ ਵਿੱਚ ਵਿਘਨ ਪਾਉਣਾ ਚਾਹੁੰਦੇ ਆ, ਇਹ ਬਹੁਤ ਮੀਨਿੰਗਫੁਲ ਹੈ ਜੀ।
ਜੀ ਹੂੰ ਹੂੰ ਬਿਲਕੁਲ। ਬਲੀ ਸਾਹਿਬ, ਇਹਦੇ ਅੱਗੇ ਵਧੀਏ, ਅੱਜ ਦੀ ਜਿਹੜੀ ਇੱਕ ਹੋਰ ਵੱਡੀ ਖਬਰ ਹੈ, ਰਾਜਾ ਵੜਿੰਗ ਚਰਚਾਵਾਂ ਦਾ ਕੇਂਦਰ ਬਣ ਗਏ ਨੇ।
ਹੂੰ
ਐਸਸੀ ਕਮਿਸ਼ਨ ਦੇ ਵਿੱਚ ਬੜੀ ਸਖਤ ਤਾੜਨਾ ਕੀਤੀ ਗਈ ਹੈ, ਇੱਥੋਂ ਤੱਕ ਬਿਆਨ ਆਇਆ ਹੈ ਕਿ ਭਾਈ ਰਾਜਾ ਵੜਿੰਗ ਨੂੰ ਤੜੀ ਪਾਰ ਅਜੇ ਤੱਕ ਕਿਉਂ ਨਹੀਂ ਕੀਤਾ। ਇਹ ਮੈਟਰ ਕੀ ਹੈ ਜੀ?
ਹੂੰ ਦੇਖੋ, ਸਭ ਤੋਂ ਪਹਿਲਾਂ ਮੁੱਦਾ ਚੁੱਕਿਆ ਸੀ ਅਕਾਲੀ ਦਲ ਨੇ, ਰਾਜਾ ਵੜਿੰਗ ਨੇ ਜੋ ਟਿੱਪਣੀਆਂ ਕੀਤੀਆਂ ਸੀ, ਜਿਹੜੇ ਸਵਰਗੀ ਬੂਟਾ ਸਿੰਘ ਜਿਹੜੇ ਕਿ ਸਾਬਕਾ ਹੋਮ ਹੋਮ ਮਿਨਿਸਟਰ ਸੀਗੇ ਇੰਡੀਆ ਦੇ,
ਜੀ। ਹੂੰ ਹੂੰ ਹੂੰ
ਉਹਨਾਂ ਸਭ ਤੋਂ ਗੁਲਜ਼ਾਰ ਸਿੰਘ ਰਣੀਕੇ ਨੇ ਸਭ ਤੋਂ ਮੁੱਦਾ ਪਹਿਲਾਂ ਉਠਾਇਆ ਕਿ ਇਹ ਜਿਹੜਾ ਇਹ ਜਿਹੜਾ ਰਿਫਲੈਕਸ਼ਨ ਕੀਤਾ ਉਹਨੇ ਕਾਸਟ ਤੇ, ਜਿਹੜਾ ਐਸਸੀ ਕਾਸਟ ਤੇ, ਜਿਹੜਾ ਜਿਸ ਤਰ੍ਹਾਂ ਦਾ ਉਹਨੇ ਬਿਆਨ ਦਿੱਤਾ।
ਹੂੰ ਹੂੰ
ਤੇ ਚਲੋ ਵੈਸੇ ਤਾਂ ਅੱਜ ਕੱਲ ਇਹ ਹੈਗਾ ਕਿ ਬਹੁਤ ਸਾਰਾ ਮਤਲਬ ਮੈਂ ਉਹਨੇ ਆਪਣੇ ਜਾਣੇ ਤਾਂ ਆਪਣੀ ਉਹਦੀ ਨੀਅਤ ਕੁਛ ਨਹੀਂ ਸੀ, ਉਹਨੇ ਆਪਣੇ ਜਾਣੇ ਤਾਂ ਉਹਦੀ ਵਡਿਆਈ ਕੀਤੀ ਸੀ ਆਪਣੀ ਕਾਂਗਰਸ ਦੀ ਵੀ ਦੇਖੋ ਇਸ ਤਰ੍ਹਾਂ ਦਾ ਬੰਦਾ ਸੀ, ਫਿਰ ਵੀ ਅਸੀਂ ਉਹਨੂੰ ਕਰਤਾ, ਪਰ ਉਹ ਫਸ ਗਿਆ।
ਹੂੰ ਜੀ ਜੀ ਹੂੰ
ਅੱਜ ਕੱਲ ਤਾਂ ਇਦਾਂ ਹੀ ਹੁੰਦਾ ਵੀ ਜਿਹੜਾ ਜਿਸ ਗੱਲ ਕੋਈ ਇਸ਼ੂ ਬਣ ਜੇ ਤੇ ਬਣ ਗਿਆ ਉਹ, ਜੇ ਨਾ ਬਣਦਾ ਕਈ ਵਾਰੀ ਨਹੀਂ ਬਣਦੇ।
ਹੂੰ ਹੂੰ
ਤੇ ਉਹਦੇ ਚ ਐਸਸੀ ਕਮਿਸ਼ਨ ਨੇ ਤੇ ਹੁਣ ਆਮ ਆਦਮੀ ਪਾਰਟੀ ਨੇ ਵੀ ਚੱਕ ਲਿਆ ਮੁੱਦਾ ਇਹ। ਅੱਜ ਫਿਰ ਚੀਮਾ ਆਪਣਾ ਜਿਹੜੇ ਫਾਈਨਾਂਸ ਮਿਨਿਸਟਰ ਆ ਚੀਮਾ, ਉਹਨਾਂ ਨੇ ਫਿਰ ਅੱਜ ਪ੍ਰੈਸ ਕਾਨਫਰੰਸ ਕੀਤੀ, ਉਸ ਦਿਨ ਵੀ ਬੋਲੇ ਸੀ ਉਹ, ਤੇ ਉਹਨਾਂ ਨੇ ਵੀ ਮੁੱਦਾ ਚੱਕ ਲਿਆ ਵੀ ਉਹਨੂੰ ਘੇਰਨ ਵਾਸਤੇ।
ਹੂੰ ਹੂੰ ਹੂੰ
ਐਸਸੀ ਕਮਿਸ਼ਨ ਨੇ ਨੋਟਿਸ ਦਿੱਤਾ ਵੀ ਉਹਨੂੰ ਸਾਨੂੰ ਉਹਦੇ ਕਾਰਵਾਈ ਕਰੋ ਤੇ ਜਵਾਬ ਦਿਓ।
ਹੂੰ
ਤੇ ਐਸਡੀਐਮ ਹੁੰਦਾ ਰਿਟਰਨਿੰਗ ਅਫਸਰ, ਐਸਡੀਐਮ ਹੈ ਉੱਥੇ, ਤੇ ਉਹਨਾਂ ਨੇ ਐਸਡੀਐਮ ਨੂੰ ਭੇਜਿਆ ਸੀ ਨੋਟਿਸ।
ਜੀ। ਹੂੰ
ਐਸਡੀਐਮ ਨੇ ਕੀ ਕੀਤਾ ਕਿ ਖੁਦ ਬਿਜ਼ੀ ਹੋਣ ਕਰਕੇ ਉਹਨਾਂ ਨੇ ਆਪਣਾ ਤਹਿਸੀਲਦਾਰ ਇੱਕ ਨੁਮਾਇੰਦਾ ਭੇਜਤਾ
ਹੂੰ
ਉੱਥੇ ਤੇ ਰਿਪੋਰਟ ਭੇਜਤੀ ਕਿ ਅਸੀਂ ਉਹਦੀ ਕਰ ਰਹੇ ਹਾਂ। ਪਰ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਹੋਰਾਂ ਨੇ ਉਹ ਕਹਿ ਗਏ, ਉਹਨੇ ਕਿਹਾ ਕਿ ਐਸਡੀਐਮ ਨੂੰ ਖੁਦ ਆਉਣਾ ਚਾਹੀਦਾ ਸੀ ਤੇ ਸਾਨੂੰ ਸੰਤੁਸ਼ਟੀ ਨਹੀਂ ਹੈ।
ਜੀ। ਜੀ।
ਤੇ ਉਹਨਾਂ ਨੇ ਇਹ ਗੱਲ ਕਾਫੀ ਮਤਲਬ ਨੋਟਿਸ ਵੀ ਲਿਆ ਤੇ ਇੱਕ ਤਰ੍ਹਾਂ ਨਾਲ ਖਫਾ ਹੋਇਆ ਕਮਿਸ਼ਨ ਕਿ ਤੁਸੀਂ ਕਿਉਂ ਨਹੀਂ ਹੁਣ ਤੱਕ ਕਾਰਵਾਈ ਕੀਤੀ ਤੇ ਉਸ ਨੂੰ ਕਿਉਂ ਨਹੀਂ, ਉਹ ਤੜੀਮਾਰ ਸ਼ਬਦ ਵਰਤਿਆ ਉਹਨਾਂ ਨੇ ਜਿਹੜਾ ਕਿ ਪਹਿਲਾਂ ਨੈਸ਼ਨਲ ਲੈਵਲ ਤੇ ਵਰਤਿਆ ਜਾਂਦਾ ਰਿਹਾ।
ਹੂੰ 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 ਜੀ। ਬਿਲਕੁਲ ਬਿਲਕੁਲ।
ਤੇ ਉਹਦੇ ਨਾਲ ਪਰ ਜਿਹੜਾ ਨੋਟਿਸ ਜਾਰੀ ਕੀਤਾ, ਹੁਣ ਮੈਂ ਉਹ ਵੀਡੀਓ ਹੀ ਦੇਖੀ ਹੈ ਜਿਹਦੇ ਚੋਂ ਉਹਨਾਂ ਦੀ ਟਾਕ ਹੋਈ ਹੈ ਜਸਵੀਰ ਸਿੰਘ ਗੜੀ ਹੋਰਾਂ ਦੀ, ਉਹਨਾਂ ਨਾਲ ਜਿਹੜੇ ਆਏ ਸੀ, ਉਹਨਾਂ ਨੇ ਕਿਹਾ ਤੁਸੀਂ ਕੌਣ ਹੋ, ਫਿਰ ਤੁਸੀਂ ਕਿਵੇਂ ਆਏ ਹੋ, ਤੁਸੀਂ ਆਰ ਓ ਕਿਉਂ ਨਹੀਂ ਆਏ, ਐਸਡੀਐਮ।
ਹੂੰ ਜੀ। ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਵੀ ਐਸਡੀਐਮ ਚੋਂ ਇਲੈਕਸ਼ਨ ਹੋ ਰਹੀ ਹੈ, ਬਿਜ਼ੀ ਨੇ ਉਹ, ਤੇ ਉਹਨਾਂ ਨੇ ਸਾਨੂੰ ਸਾਡੇ ਨੁਮਾਇੰਦੇ ਦੇ ਤੌਰ ਤੇ ਆਏ, ਉਹ ਕਿਹਾ ਉਹਨਾਂ ਨੇ ਕਿਹਾ ਅਸੀਂ ਸੰਤੁਸ਼ਟ ਨਹੀਂ ਹੈਗੇ, ਕਿਉਂ ਨਹੀਂ ਕਾਰਵਾਈ ਕੀਤੀ।
ਜੀ ਜੀ। ਹੂੰ
ਫਿਰ ਉਹਨਾਂ ਨੇ ਹੁਣ ਜਿਹੜਾ ਨੋਟਿਸ ਭੇਜਿਆ, ਉਹ ਨੋਟਿਸ ਜਿਹੜਾ ਹੈਗਾ ਉਹਦੇ ਵਿੱਚ ਉਹਨਾਂ ਨੇ deputy commissioner cum district returning ਅਫਸਰ, ਮਤਲਬ ਡੀਸੀ ਜਿਹੜਾ ਡਿਸਟ੍ਰਿਕਟ ਰਿਟਰਨਿੰਗ ਅਫਸਰ ਹੁੰਦਾ ਹੈ, ਉਸ ਨੂੰ ਨੋਟਿਸ ਭੇਜਿਆ ਕਿ ਤੁਸੀਂ ਆਪਣੀ ਰਿਪੋਰਟ ਲੈ ਕੇ ਸੋਮਵਾਰ ਪਰਸਨਲੀ ਹਾਜ਼ਰ ਹੋ।
ਹੂੰ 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 ਜੀ।
ਡੀਸੀ ਨੂੰ ਸੰਮਨ ਕੀਤਾ ਕਿ ਤੁਸੀਂ ਕਾਰਵਾਈ ਕਰਕੇ ਰਿਪੋਰਟ ਆਪਣੀ ਰਿਪੋਰਟ ਲੈ ਕੇ ਤੇ ਤੁਸੀਂ ਕਮਿਸ਼ਨ ਦੇ ਅੱਗੇ ਪੇਸ਼ ਹੋਵੋ।
ਹੂੰ ਹੂੰ ਹੂੰ
ਸੋ ਸੋ ਇਹ ਖਾਸਾ ਸਖਤ ਨੋਟਿਸ ਲਿਆ ਤੇ ਹੁਣ ਉਹ ਪਰ ਇਹ ਹੈ ਵੀ ਦੋ ਪਾਸੇ ਹੈ ਨਾ, ਵੀ ਜਿਹੜਾ ਕਮਿਸ਼ਨ ਹੈ, ਜਿਹੜਾ ਡੀਸੀ ਹੈ, ਉਹ ਇੱਕ ਪਾਸੇ ਹੈ ਇਸ ਵੇਲੇ ਜਿਹੜੀ ਜਦੋਂ ਚੋਣ ਹੁੰਦੀ ਹੈ ਨਾ ਕੋਈ, ਉਹਦਾ ਜਿਹੜਾ ਸਾਰਾ ਐਡਮਿਨਿਸਟ੍ਰੇਟਿਵ ਕੰਟਰੋਲ ਇਲੈਕਸ਼ਨ ਕਮਿਸ਼ਨ ਕੋਲ ਚਲਾ ਜਾਂਦਾ।
ਜੀ। ਹੂੰ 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 ਹੂੰ।
ਹੁਣ ਐਸਸੀ ਕਮਿਸ਼ਨ ਨੇ ਜਿਹੜਾ ਆਰਡਰ ਕੀਤਾ ਹੈ, ਕੀ ਉਹਨੂੰ ਉਹ ਜਿਹੜਾ ਰਿਟਰਨਿੰਗ ਅਫਸਰ ਮੰਨੇ ਜਾਂ ਇਲੈਕਸ਼ਨ ਕਮਿਸ਼ਨ ਦੀ ਮੰਨੇ? ਉਹਨੇ ਆਪਣੀ ਰਿਪੋਰਟ ਇਲੈਕਸ਼ਨ ਕਮਿਸ਼ਨ ਨੂੰ ਭੇਜਤੀ ਹੋਣੀ ਹੈ।
ਹੂੰ
ਹੁਣ ਇਲੈਕਸ਼ਨ ਕਮਿਸ਼ਨ ਨੇ ਡਿਸੀਜਨ ਕੀ ਦੇਣਾ?
ਹੂੰ
ਸੋ ਮੈਨੂੰ ਲੱਗਦਾ ਕਿ ਦੋ ਜਿਹੜੀਆਂ ਅਥਾਰਟੀਜ਼ ਹੈਗੀਆਂ ਨੇ, ਦੋਨੇ ਕੁਆਸੀ ਜੁਡੀਸ਼ੀਅਲ ਹੈਗੀਆਂ ਨੇ, ਮਤਲਬ ਉਹਨਾਂ ਦੇ ਵੀ, ਕਿਉਂਕਿ ਜਦੋਂ ਇਲੈਕਸ਼ਨ ਕੋਈ ਅਨਾਉਂਸ ਹੋ ਜਾਂਦੀ ਨਾ, ਸਾਰੀ ਮਸ਼ੀਨਰੀ ਉਹ ਇਲੈਕਸ਼ਨ ਕਮਿਸ਼ਨ ਦੇ ਕੰਟਰੋਲ ਹੇਠ ਆ ਜਾਂਦੀ ਹੈ।
ਜੀ
ਉਸ ਵੇਲੇ ਉਹਦੇ ਤੇ ਜਿਹੜਾ ਕੋਈ ਵੀ ਆਰਡਰ ਜਿਹੜਾ ਸਟੇਟ ਗਵਰਨਮੈਂਟ ਦਾ, ਡੀਸੀ ਦਾ, ਚੀਜ਼ ਦਾ ਕੋਈ ਨਹੀਂ ਲਾਗੂ ਹੁੰਦਾ, ਐਕਸੈਪਟ ਲਾ ਐਂਡ ਆਰਡਰ ਨੂੰ ਛੱਡ ਕੇ ਬਾਕੀ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਵਾਲਾ, ਈਵਨ ਟ੍ਰਾਂਸਫਰ ਵੀ ਨਹੀਂ ਕਰ ਸਕਦੇ ਉਹ ਕਿਸੇ ਦੀ, ਜਦੋਂ ਕੋਡ ਲੱਗ ਜਾਂਦਾ ਤੇ ਕੋਡ ਲੱਗਿਆ ਹੋਇਆ।
ਹੂੰ ਜੀ ਹੂੰ ਹੂੰ ਹੂੰ
ਹੁਣ ਉਹ ਇਹ ਕਲੈਸ਼ ਐ ਕਿ ਮੈਨੂੰ ਲੱਗਦਾ ਕਿ ਇਹ ਕੁਐਸਚਨ ਉੱਠੇਗਾ ਕਿ ਕੀ ਇਲੈਕਸ਼ਨ ਕਮਿਸ਼ਨ ਦੀ ਮਰਜ਼ੀ ਬਿਨਾਂ ਜਿਹੜਾ ਰਿਟਰਨਿੰਗ ਅਫਸਰ ਉਹਦੇ ਕਾਰਵਾਈ ਕਰ ਸਕਦਾ ਐਸਸੀ ਕਮਿਸ਼ਨ ਦੇ ਆਰਡਰ ਨਾਲ?
ਜੀ।
ਸੋ ਇਸ ਕਰਕੇ ਇਹ ਨਿਤਾਰਾ ਜਦੋਂ ਹੁਣ ਜਦੋਂ ਉਹਦਾ ਜਵਾਬ ਕੀ ਹੈ, ਉਹਦਾ ਇਲੈਕਸ਼ਨ ਕਮਿਸ਼ਨ ਇਨਵੋਲਵ ਹੋਏਗਾ ਇਹਦੇ ਚ ਲਾਜ਼ਮੀ, ਕੱਲਾ ਡੀਸੀ ਨਹੀਂ, ਇਲੈਕਸ਼ਨ ਕਮਿਸ਼ਨ ਜੀ।
ਜੀ ਜੀ ਬੱਲੀ ਜੀ, ਬਿਲਕੁਲ। ਬੱਲੀ ਜੀ, ਵੈਸੇ ਇੱਕ ਗੱਲ ਹੈਰਾਨੀ ਦੀ ਹੈ ਕਿ ਰਾਜਾ ਵੜਿੰਗ ਨੇ ਭਾਵੇਂ ਕੋਸ਼ਿਸ਼ ਤਾਂ ਕੀਤੀ, ਕਿਉਂਕਿ ਮੈਂ ਵੀ ਬਹੁਤ ਦੇਰ ਤੋਂ ਨੋਟਿਸ ਕਰ ਰਿਹਾ ਸੀ ਕਿ ਰਾਜਾ ਵੜਿੰਗ ਜਦੋਂ ਲੋਕਾਂ 'ਚ ਵਿਚਰ ਰਹੇ ਆ, ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਦੀ ਰੀਜਨਲ ਭਾਸ਼ਾ 'ਚ ਗੱਲ ਕਰਨ, ਜਿਵੇਂ ਬੋਲਚਾਲ ਦੀ ਬੋਲੀ ਹੁੰਦੀ ਹੈ ਪਿੰਡਾਂ ਦੇ ਲੋਕਾਂ ਦੇ ਨਾਲ, ਉਸੇ ਤਰ੍ਹਾਂ ਐ ਮਤਲਬ ਖੜੀ ਪੰਜਾਬੀ 'ਚ ਗੱਲ ਕਰਨ ਦੀ ਕੋਸ਼ਿਸ਼ ਕਰਨ, ਪਰ ਲੱਗਦਾ ਰਾਜਾ ਵੜਿੰਗ ਨੂੰ ਇਹ ਕੋਸ਼ਿਸ਼ ਮਹਿੰਗੀ ਪੈ ਗਈ।
ਹੂੰ
ਹੋ ਸਕਦਾ ਕਿ ਉਹ ਲੋਕਾਂ ਦੇ ਨਾਲ ਘੁਲਣਾ ਮਿਲਣਾ ਚਾਹੁੰਦੇ ਹੋਣ, ਪਰ ਉਹ ਬੋਲਦੇ ਬੋਲਦੇ ਮੈਨੂੰ ਲੱਗਦਾ ਲਫ਼ਜ਼ ਥੋੜੇ ਭਾਰੇ ਹੋ ਗਏ ਕਿ ਨਹੀਂ?
ਪਹਿਲੀ ਵਾਰੀ ਨਹੀਂ ਮਹਿੰਗੀ ਪਈ, ਕਈ ਵਾਰੀ ਪੈ ਚੁੱਕੀ ਹੈ
ਅੱਛਾ
ਰਾਜਾ ਵੜਿੰਗ ਨੂੰ ਅਕਸਰ, ਮਤਲਬ ਪਹਿਲਾਂ ਵੀ ਪੈ ਚੁੱਕੀ ਹੈ, ਅਕਾਲ ਤਖਤ ਤੋਂ ਵੀ ਮਾਫੀ ਮੰਗਣੀ ਪੈ ਗਈ ਸੀ ਅਕਾਲ ਤਖਤ ਸਾਹਿਬ ਤੋਂ ਜਦੋਂ, ਯਾਦ ਆ ਤੁਹਾਨੂੰ?
ਜੀ
ਸੋ ਉਹਨਾਂ ਨੂੰ ਉਹਨਾਂ ਨੂੰ ਮਹਿੰਗੀ ਪੈਂਦੀ ਰਹਿੰਦੀ ਹੈ।
ਜੀ ਹਾਂ
ਵੈਸੇ ਵੀ ਇਹ ਦੇਖੋ, ਰਾਜਨੀਤੀ 'ਚ ਜਿਹੜਾ ਵੀ ਨੇਤਾ ਜ਼ਿਆਦਾ ਬੋਲਦੇ ਨੇ, ਉਹਨਾਂ ਨੂੰ ਕਦੇ ਨਾ ਕਦੇ ਮਹਿੰਗੀ ਪੈ ਹੀ ਜਾਂਦੀ ਹੈ।
ਹੂੰ ਹੂੰ
ਸੋ ਸੋ ਇਸ ਕਰਕੇ ਉਹ ਉਹ ਤਾਂ ਰਾਜਾ ਵੜਿੰਗ ਦੀ ਤਾਂ ਰਵਾਇਤ ਹੈ।
ਹਾਂ,
ਉਹਦਾ ਉਹ ਜਿਹੜੇ ਸੀ ਨਾ ਗਿੱਦੜਬਾਹੇ ਚੋਣ ਹੋਈ ਸੀ, ਤੇ ਉੱਥੇ ਲੋਕ ਇਹ ਕਹਿਣ ਲੱਗੇ ਸੀ ਵੀ ਜੇ ਰਾਜਾ ਵੜਿੰਗ ਕੰਪੇਨ ਨਾ ਨਾ ਕਰਦਾ ਤਾਂ ਉਹਦੀ ਜਿਹੜੀ ਅੰਮ੍ਰਿਤਾ ਵੜਿੰਗ ਨੂੰ ਜ਼ਿਆਦਾ ਵੋਟਾਂ ਪੈਣੀਆਂ ਸੀ।
ਜੀ ਜੀ ਹਾਂ ਜੀ। ਅੱਛਾ ਜੀ, ਠੀਕ ਹੈ।
ਇਹ ਉੱਥੇ ਕਹਿੰਦੇ ਲੋਕ ਕਹਿੰਦੇ ਸੀਗੇ।
ਵੈਸੇ
ਹਾਂਜੀ ਹਾਂਜੀ।
ਵੈਸੇ ਬੋਲਚਾਲ ਜਿਹੜੀ ਹੈ ਉਹ ਸਿਰਫ ਰਾਜਾ ਵੜਿੰਗ ਨੂੰ ਭਾਰੀ ਨਹੀਂ ਪਈ।
ਹੂੰ
ਅੱਜ ਮੈਂ charanjit singh channi ਦਾ ਵੀ ਬਿਆਨ ਸੁਣਦਾ ਸੀਗਾ, ਪੰਜਾਬ ਯੂਨੀਵਰਸਿਟੀ ਗਏ, charanjit singh channi ਨੇ ਬੜਾ ਠੋਕਵਾਂ ਬਿਆਨ ਦਿੱਤਾ, ਕਹਿੰਦੇ ਕਿ ਜੇ ਕਿਸੇ ਨੂੰ ਕੋਈ ਸ਼ੱਕ ਹੈ ਤੇ ਉਹ ਪਰਖ ਲਵੇ, ਇਸ ਤਰ੍ਹਾਂ ਦੀ ਕੋਈ ਉਹਨਾਂ ਨੇ ਗੱਲ ਆਖੀ। ਪਰ ਸਵਾਲ ਇਹ ਹੈ ਕਿ charanjit singh channi ਉੱਤੇ ਵੀ ਤਾਂ ਇਦਾਂ ਦੇ ਇਲਜ਼ਾਮ ਨੇ, ਉਹ ਵੀ ਤਾਂ ਯੂਪੀ ਤੇ ਬਿਹਾਰ ਵਾਲੇ ਇਲਜ਼ਾਮ ਦੇ ਉੱਤੇ ਉਹਨਾਂ ਨੂੰ ਵੀ ਦੂਸਰੀ ਲਿਸਟ ਦੇ ਵਿੱਚ ਕਹਿੰਦੇ ਸ਼ਾਮਿਲ ਨਹੀਂ ਕੀਤਾ, ਪਰ charanjit singh channi ਨੇ ਮੁਕਾਬਲਾ ਕਹਿੰਦੇ ਪੂਰਾ ਕੀਤਾ, ਰਾਜਾ ਵੜਿੰਗ ਨੂੰ ਕਹਿੰਦੇ ਜਵਾਬ ਦੇ ਦਿੱਤਾ। ਕੀ ਉਹਨੂੰ ਜਵਾਬ ਮੰਨਿਆ ਜਾ ਸਕਦਾ ਵੈਸੇ?
ਨਹੀਂ ਦੇਖੋ, ਵੈਸੇ ਤਾਂ ਅੱਜ ਕੱਲ੍ਹ ਲੀਡਰ ਇਹਨਾਂ ਜਿਹੜੇ ਬਹੁਤੇ ਉਹ ਜਦੋਂ ਬੋਲਣ ਲੱਗਦੇ ਨੇ ਸੋਚਦੇ ਨਹੀਂ ਹੈ, ਮਰਿਆਦਾ ਦੀ ਪਰਵਾਹ ਨਹੀਂ ਕਰਦੇ, ਸੋਸ਼ਲ ਉਹਦੀ ਸਮਾਜਿਕ ਭਾਸ਼ਾ ਜਿਹੜੀ ਸੰਜਮ ਸਲੀਕਾ ਉਹਦੀ ਪਰਵਾਹ ਨਹੀਂ ਕਰਦੇ।
ਹੂੰ
ਵੈਸੇ ਤਾਂ ਜਦੋਂ ਬੋਲਣ ਲੱਗਦੇ ਨੇ ਤਾਂ ਫਿਰ ਉਹ ਆਪ ਮੁਹਾਰੇ ਬੋਲਦੇ ਨੇ।
ਹੂੰ
ਅੱਜ ਕੱਲ੍ਹ ਕੋਈ ਹੱਦ ਬੰਨੇ ਰਹੇ ਨਹੀਂ।
ਬਿਲਕੁਲ।
ਜਿਹੜੀ ਸ਼ਾਲੀਨਤਾ ਹੁੰਦੀ ਸੀ ਨਾ ਸਿਆਸਤ ਦੇ ਵਿੱਚ ਗੱਲਬਾਤ ਹੋਰ ਜੀ, ਪਹਿਲੇ ਨੇਤਾ ਜਿਹੜੇ ਰੱਖਦੇ ਸੀ ਉਹ ਹੁਣ ਕੋਈ ਨਹੀਂ ਰੱਖਦਾ।
ਹੂੰ ਹੂੰ
ਮਤਲਬ ਸਾਰੇ ਇੱਕ ਦੂਜੇ ਨੂੰ, ਹੁਣ ਕੱਲ੍ਹ ਮੈਂ ਸੁਣਿਆ ਸੀ ਉਹਨੂੰ ਸਿਮਰੋ ਕਹੀ ਜਾਂਦੇ ਆ, ਕੋਈ ਕੋ ਈਵਨ ਸੀਐਮ ਵੀ ਜਦੋਂ ਬੋਲਦੇ ਆ ਉਹਦੇ ਬਾਰੇ ਉਸ ਤਰ੍ਹਾਂ ਦੀ ਜਿਹੜੀ ਭਾਸ਼ਾ ਜਿਹੋ ਜਿਹੇ ਸਟਾਈਲ 'ਚ ਬੋਲਦੇ ਨੇ ਉਹ ਵੀ, ਤੇ ਬਾਕੀ ਮਤਲਬ ਉਹ ਕੋਈ ਹੱਦ ਬੰਨੇ ਨਹੀਂ ਰੱਖਦੇ।
ਹੂੰ ਹੂੰ
ਕੋਈ ਜਿਹੜਾ ਇਹ ਕਹਿ ਲਓ ਕਿ ਜਿਹੜਾ ਮਿਆਰ ਹੈ ਬੋਲਣ ਦਾ, ਬੋਲਚਾਲ ਦਾ, ਸ਼ਲੀਨਤਾ, ਸਲੀਕਾ, ਉਹ ਤਾਂ ਹੁਣ ਰਿਹਾ ਨਹੀਂ।
ਹੂੰ
ਤੇ ਜਦੋਂ ਕਦੇ ਫਸ ਜਾਂਦੇ ਤਾਂ ਫਿਰ ਮਾਫੀ ਮੰਗ ਲੈਂਦੇ ਆ, ਅਦਰਵਾਈਜ਼ ਤਾਂ ਉਹ ਕੋਈ ਹਰ ਇੱਕ ਹੀ ਬੋਲੀ ਜਾਂਦਾ, ਘੱਟ ਕੌਣ ਕਰਦਾ।
ਬਿਲਕੁਲ। ਹੂੰ
ਤੇ ਇੱਕ ਚੰਨੀ ਦੇ ਚੰਨੀ ਦੀ ਜਿਹੜੀ ਗੱਲ ਚ ਅੱਜ ਇੱਕ ਮੀਨਿੰਗਫੁਲ ਇਹ ਹੈਗੀ ਕਿ ਉਹ ਯੂਨੀਵਰਸਿਟੀ ਗਏ ਸੀਗੇ, ਉੱਥੇ ਜਿਹੜਾ ਪੰਜਾਬ ਯੂਨੀਵਰਸਿਟੀ ਚ ਜਿਹੜਾ ਸਟੂਡੈਂਟਸ ਦੀ ਹਮਾਇਤ ਚ ਗਏ ਸੀਗੇ ਤੇ ਉਹਦੇ ਵੀ ਬੋਲੇ ਆ ਜਿਹੜੀ ਉਹ ਉਹਨੇ ਇੱਕ ਦੋ ਗੱਲਾਂ ਚੰਨੀ ਦੀਆਂ ਬਹੁਤ ਨੋਟੇਬਲ ਨੇ।
ਹੂੰ ਹੂੰ
ਇੱਕ ਤਾਂ ਉਹਨੇ ਕਿਹਾ ਕਿ ਇਹ ਜਿਹੜੀ ਕੇਂਦਰ ਸਰਕਾਰ ਹੈ ਇਹ ਹੌਲੀ ਹੌਲੀ ਸਾਰੇ ਅਦਾਰੇ ਪੰਜਾਬ ਕੋਲੋਂ ਖੋਹ ਰਹੀ ਹੈ ਤੇ ਆਪਣੇ ਕਬਜ਼ੇ 'ਚ ਕਰਨਾ ਚਾਹੁੰਦੀ ਹੈ।
ਹੂੰ ਹੂੰ
ਉਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਚੰਡੀਗੜ੍ਹ ਤੋਂ ਇਲਾਵਾ ਦੋ ਤਿੰਨ ਅਦਾਰਿਆਂ ਹੋਰ ਦਾ ਜ਼ਿਕਰ ਕੀਤਾ। ਉਹ 'ਚ ਇੱਕ ਕੀਤਾ ਪੀਏਯੂ, ਇੱਕ ਐਸਜੀਪੀਸੀ ਕੀਤਾ ਉਹਨਾਂ ਨੇ, ਐਸਜੀਪੀਸੀ ਵੀ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਉਹ ਕੇਂਦਰ ਸਰਕਾਰ ਜਿਹੜੀ ਬੀਜੇਪੀ ਹੈ।
ਜੀ। ਤਰੀਕਾ ਬਿਲਕੁਲ। ਹੂੰ ਜੀ। ਹੂੰ
ਸੋ ਉਹਨਾਂ ਨੇ ਉਹਦਾ ਜ਼ਿਕਰ ਕੀਤਾ। ਇੱਕ ਤਾਂ ਉਹ ਨੋਟੇਬਲ ਹੈ ਕਿ ਚੰਨੀ ਕਹਿ ਰਿਹਾ ਹੈ ਕਿ ਚੰਨੀ ਹੋਰੀ ਕਹਿ ਰਹੇ ਨੇ ਕਿ ਐਸਜੀਪੀਸੀ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ, ਜਿਹੜਾ ਕਿ ਅਕਾਲੀ ਦਲ ਦੋਸ਼ ਲਾ ਰਿਹਾ।
ਹੂੰ
ਮਤਲਬ ਅਕਾਲੀ ਦਲ ਵੀ ਸੇਮ ਦੋਸ਼ ਲਾ ਰਿਹਾ ਤੇ ਚੰਨੀ ਵੀ ਸੇਮ ਦੋਸ਼ ਲਾ ਰਿਹਾ, ਤੇ ਬੜੀ ਇੰਟਰਸਟਿੰਗ ਕੋਇਨਸੀਡੈਂਸ ਹੈ।
ਹਾਂ, ਹੂੰ ਹੂੰ
ਤੇ ਤੇ ਇਹ ਦੂਜੀ ਗੱਲ ਉਹਨਾਂ ਨੇ ਇਹ ਕਹੀ ਕਿ ਜਿਹੜਾ ਰਾਜਾ ਵੜਿੰਗ ਦੇ ਜੋ ਕਿਹਾ ਸੀ ਉਹ ਵੀ ਗਲਤ ਕਿਹਾ ਸੀ, ਉਹਨੂੰ ਵੀ ਕੰਡੈਮ ਕੀਤਾ ਉਸਨੇ। ਪਰ ਉਹ ਆਪਣੀ ਪਾਰਟੀ ਦਾ ਹੀ ਲੀਡਰ ਹੈ, ਉਹਦੀ ਪਾਰਟੀ ਦਾ ਪ੍ਰਧਾਨ ਹੈ ਉਹ, ਤੇ ਉਹਨਾਂ ਨੇ ਉਸ ਨੂੰ ਵੀ ਕੰਡੈਮ ਕੀਤਾ।
ਜੀ ਜੀ ਜੀ। ਹੂੰ ਹੂੰ
ਹਾਲਾਂਕਿ ਚਲੋ ਰਾਜਾ ਵੜਿੰਗ ਨੇ ਵੀ ਮਾਫੀ ਮੰਗ ਚੁੱਕੇ ਨੇ, ਉਹ ਕਹਿ ਚੁੱਕੇ ਨੇ ਕਿ ਜੀ ਮੈਂ ਤਾਂ ਗੁੱਡਵਿਲ ਚ ਕਿਹਾ ਸੀ ਜੇ ਹੋਈ ਤਾਂ, ਪਰ ਉਹਦੀ ਮਾਫੀ ਲੱਗਦਾ ਪ੍ਰਵਾਨ ਨਹੀਂ ਹੋ ਰਹੀ, ਕਿਉਂਕਿ ਕਿਉਂਕਿ ਇਲੈਕਸ਼ਨ ਇਸ਼ੂ ਬਣਾ ਲਿਆ।
ਹੂੰ
ਜੇ ਅਦਰਵਾਈਜ਼ ਤਰਨਤਾਰਨ ਇਲੈਕਸ਼ਨ ਨਾ ਹੁੰਦੀ ਤਾਂ ਸ਼ਾਇਦ ਇਹ ਇਸ਼ੂ ਐਡਾ ਫਲੇਅਰ ਅਪ ਨਾ ਵੀ ਹੁੰਦਾ।
ਹੂੰ ਜੀ।
ਮਤਲਬ ਡਿਪੈਂਡ ਕਰਦਾ, ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਆ ਜਾਂਦੀ, ਮੌਕਾ ਇਹੋ ਜਿਹਾ ਆ ਜਾਂਦਾ ਤੇ ਉਹ।
ਵੈਸੇ ਜਿਹੜੀ ਜਿਹੜੀ ਤੁਸੀਂ ਗੱਲ ਆਖੀ ਹੈ ਇਹ ਕਿ charanjit singh channi ਨੇ ਉਹ ਗੱਲ ਕਹੀ ਜੋ ਅਕਾਲੀ ਦਲ ਕਹਿ ਰਿਹਾ, ਇਹ ਜੇ ਆਪਾਂ ਐਂ ਹੀ ਸਾਰ ਦਈਏ ਜਾਂ ਇਹਨੂੰ ਐਂ ਹੀ ਗੱਲ ਨੂੰ ਇੱਥੇ ਤੱਕ ਹੀ ਵਿਰਾਮ ਦੇ ਦਈਏ ਤੇ ਫਿਰ ਮੈਨੂੰ ਲੱਗਦਾ ਕਿ ਇਹ ਗੱਲ ਸਰੂਗੀ ਨਹੀਂ ਜਾਂ ਐਡਜਸਟ ਨਹੀਂ ਹੋਊਗੀ।
ਹਾਂ
ਇਹਨੂੰ ਆਪਾਂ ਅੱਗੇ ਤੋਰੀਏ ਕਿ ਆਖਿਰ ਏਦਾਂ ਕਿਉਂ ਹੋਇਆ ਜਾਂ ਏਦਾਂ ਤੁਹਾਨੂੰ ਕਿਉਂ ਲੱਗਦਾ ਪਿਆ ਕਿ ਇਹ ਉਹੀ ਗੱਲ ਹੈ ਜਿਹੜੀ ਅਕਾਲੀ ਦਲ ਕਹਿ ਰਿਹਾ, ਕਿ ਕਿਵੇਂ ਲਿੰਕ ਬਿਠਾਇਆ ਜਾਵੇ ਦੋਵਾਂ ਦੇ ਵਿੱਚ ਹੁਣ?
ਦੇਖੋ, ਉਹ ਉਹਨੇ ਤਾਂ ਅਟੈਕ ਕਰਨਾ ਸੀ ਬੀਜੇਪੀ ਤੇ, ਹੈ ਨਾ?
ਜੀ,
ਤੇ ਉਹ ਤਾਂ ਅਟੈਕ ਕਰਨਾ ਸੀ ਬੀਜੇਪੀ ਤੇ, ਉਹ ਗੱਲ ਕਰਦਾ ਕਰਦਾ ਤੇ ਉਹ ਇਹ ਕਰ ਗਿਆ ਨਾ ਵੀ ਕਿਹੜੇ ਕਿੱਥੇ ਕਿੱਥੇ ਬੀਜੇਪੀ ਦੀ ਅੱਖ ਹੈ ਉਹ ਤਾਂ ਇਹ ਕਹਿ ਰਿਹਾ ਵੀ ਹੋਰ ਕਿੱਥੇ ਕਿੱਥੇ ਬੀਜੇਪੀ ਦੀ ਅੱਖ ਹੈ।
ਜੀ। ਹੂੰ
ਤੇ ਪਹਿਲਾਂ ਦੇਖੋ ਉਹਨਾਂ ਨੇ ਹਰਿਆਣੇ ਦੀ ਅਲੱਗ ਕਰ ਹੀ ਦਿੱਤੀ ਹੈ, ਹੈ ਨਾ? ਤੇ ਇਹੋ ਜਿਹਾ ਇਹ ਐਲੀਗੇਸ਼ਨ ਵੀ ਲੱਗਦੇ ਨੇ।
ਜੀ ਜੀ।
ਉਹਨੇ ਕਿਹਾ sukhbir badal ਨੇ ਕੱਲ ਕਿ ਏਜੰਸੀਆਂ ਨੇ ਪੂਰਾ ਜ਼ੋਰ ਲਾਇਆ ਕੱਲ ਵਾਲੀ ਚੋਣ 'ਚ ਵੀ,
ਹੂੰ
ਉਹਨਾਂ ਨੇ ਐਲੀਗੇਸ਼ਨ ਲਾਇਆ ਹੀ ਹੈ ਵੀ ਏਜੰਸੀਆਂ ਨੇ ਲਾਇਆ, ਫਿਰ ਵੀ ਇਹਦੇ ਬਾਵਜੂਦ ਵੀ ਸਾਰੇ ਅਸੀਂ ਸਾਨੂੰ ਕੈਂਡੀਡੇਟ ਜਿੱਤ ਗਿਆ, ਉਹਨਾਂ ਨੇ ਦੂਜੇ ਪਾਸੇ ਪੂਰਾ ਜ਼ੋਰ ਲਾਇਆ।
ਹੂੰ
ਸੋ ਉਹ ਤਾਂ ਕਹੀ ਜਾਂਦੇ ਨੇ। ਤੇ ਹੁਣ ਚੰਨੀ ਵੈਸੇ, ਪਰ ਜਿਹੜਾ ਪੰਜਾਬ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ, ਉਸ ਮਾਮਲੇ 'ਚ ਤਾਂ ਸਾਰੇ ਹੀ ਇੱਕ ਪਾਸੇ ਨੇ, ਬੀਜੇਪੀ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਹੀ ਇਹਦਾ ਸਟੈਂਡ ਇਹ ਹੈ, ਅਕਾਲੀ ਦਲ ਦਾ ਵੀ, ਕਾਂਗਰਸ ਦਾ ਵੀ, ਆਮ ਆਦਮੀ ਪਾਰਟੀ ਦਾ ਵੀ, ਇਹ ਪੰਜਾਬ ਨਾਲ ਧੱਕਾ ਹੋ ਰਿਹਾ, ਪੰਜਾਬ ਤੋਂ ਖੋਹਣੀ ਖੋਰ ਖੋਹੀ ਜਾ ਰਹੀ ਯੂਨੀਵਰਸਿਟੀ, ਪੰਜਾਬ ਤੋਂ ਦੇ ਜਿਹੜੀ ਐਡਮਿਨਿਸਟ੍ਰੇਸ਼ਨ ਥੋੜੀ ਮੋਟੀ ਦਖਲ ਸੀਗਾ ਉਹ ਵੀ ਖੋਹਿਆ ਜਾ ਰਿਹਾ।
ਨਹੀਂ ਪਤਾ ਕੀ ਹੂੰ ਜੀ ਜੀ, ਹਾਂ ਜੀ ਹੂੰ ਜੀ।
ਉਸ ਬਾਰੇ ਤਾਂ ਸਟੈਂਡ ਸਾਰਿਆਂ ਦਾ ਇੱਕੋ ਹੈ।
ਹੂੰ
ਸੋ ਕੁਝ ਗੱਲਾਂ ਤੇ ਬੀਜੇਪੀ ਦੇ ਖਿਲਾਫ ਜਾਂ ਸੈਂਟਰ ਦੇ ਖਿਲਾਫ ਜਦੋਂ ਸਟੈਂਡ ਇੱਕੋ ਹੋ ਸਕਦਾ ਹੈ।
ਹੂੰ
ਜਿਵੇਂ ਹੜ੍ਹਾਂ ਦੇ ਬਾਰੇ ਵੀ, ਹੜ੍ਹਾਂ ਦੀ ਜਿਹੜੀ ਰਾਹਤ ਸੀ ਉਹਦੇ ਬਾਰੇ ਵੀ ਲਗਭਗ ਪਾਰਟੀਆਂ ਦਾ ਸਟੈਂਡ ਜਿਹੜੀਆਂ ਬੀਜੇਪੀ ਨੂੰ ਛੱਡ ਕੇ ਬਾਕੀ ਸਾਰੀਆਂ ਕਹਿ ਰਹੇ ਨੇ ਸੈਂਟਰ ਨੇ ਜੋ ਦਿੱਤਾ ਉਹ ਕਾਫੀ ਨਹੀਂ ਹੈ।
ਹੂੰ ਹੂੰ
ਤੋਂ ਐ ਤਾਂ ਕੋਈ ਹੋ ਹੀ ਸਕਦੇ ਨੇ ਨਾ ਇੱਕ ਸਟੈਂਡ ਇੱਕ ਕੁਝ ਪਾਰਟੀਆਂ ਦੇ, ਭਾਵੇਂ ਅਲੱਗ-ਅਲੱਗ ਪਾਰਟੀਆਂ ਨੇ ਉਹ ਤੇ, ਪਰ ਉਹਦਾ ਕਹਿਣਾ ਮੈਨੂੰ ਮੀਨਿੰਗਫੁਲ ਲੱਗਿਆ ਵੀ ਉਹ ਐਸਜੀਪੀਸੀ ਦਾ ਜ਼ਿਕਰ ਕਰ ਰਹੇ ਹੈ ਚੰਨੀ।
ਵੈਸੇ ਅ ਬੱਲੀ ਜੀ, ਮੇਰੇ ਜ਼ਿਹਨ 'ਚ ਇੱਕ ਸਵਾਲ ਆ ਰਿਹਾ ਹੈ ਕਿ ਜੇ ਇਹ ਚੋਣ ਹੁੰਦੀ ਜਲੰਧਰ ਵਾਲੀ ਜਾਂ ਲੁਧਿਆਣੇ ਵਾਲੀ, ਤੇ ਸ਼ਾਇਦ ਰਾਜਾ ਵੜਿੰਗ ਦੇ ਇਸ ਬਿਆਨ ਦਾ ਪ੍ਰਭਾਵ ਬਹੁਤ ਵੱਖਰੇ ਲੈਵਲ ਤੇ ਪੈ ਜਾਂਦਾ ਚੋਣ ਦੇ ਉੱਤੇ।
ਹੂੰ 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 ਹੂੰ
ਕੀ ਤਰਨਤਾਰਨ ਦੀ ਆਡੀਅੰਸ ਦੇ ਹਿਸਾਬ ਦੇ ਨਾਲ ਇਸ ਇਸ ਤਰ੍ਹਾਂ ਦੇ ਕਿਸੇ ਬਿਆਨ ਦਾ ਜਾਂ ਇਸ ਤਰ੍ਹਾਂ ਦੀ ਕਿਸੇ ਕਾਰਵਾਈ ਦਾ ਕਾਂਗਰਸ ਤੇ ਕੋਈ ਪ੍ਰਭਾਵ ਪੈ ਸਕਦਾ, ਚੰਗਾ ਜਾਂ ਮਾੜਾ?
ਮੈਨੂੰ ਲੱਗਦਾ ਨਹੀਂ ਹੈ ਕਿ ਉੱਥੇ ਉਹ ਠੀਕ ਆ ਮੁੱਦਾ ਬਣ ਗਿਆ, ਪਰ ਉੱਥੇ ਤਰਨਤਾਰਨ ਦੇ ਗਰਾਊਂਡ ਲੈਵਲ ਤੇ ਵੀ ਇਸ ਦਾ ਮੁੱਦੇ ਦਾ ਬਹੁਤ ਜ਼ਿਆਦਾ ਅਸਰ ਹੋਏਗਾ ਮੈਨੂੰ ਨਹੀਂ ਲੱਗਦਾ।
ਹੂੰ ਹੂੰ
ਠੀਕ ਹੈ, ਇਸ਼ੂ ਬਣਾ ਲਿਆ ਉਹਨਾਂ ਨੇ, ਉੱਥੇ ਉੱਥੇ ਹੋਰ ਤਰ੍ਹਾਂ ਦੇ ਮੁੱਦੇ ਨੇ ਤੇ ਪੰਥਕ ਹਲਕਾ ਹੈਗਾ ਉਹ, ਹੈ ਨਾ, ਮਤਲਬ ਮੈਜੋਰਟੀ ਸਿੱਖ ਹਲਕਾ ਹੈਗਾ,
ਹੂੰ ਹੂੰ ਜੀ।
ਉਹਦੇ ਚ ਤਿਰਾਨਵੇਂ ਪੁਆਇੰਟ ਚਾਰ ਪਰਸੈਂਟ ਜਿਹੜੀ ਸਿੱਖ ਵੋਟ ਆ ਉੱਥੇ, ਹੈ ਨਾ।
ਹੂੰ ਹੂੰ ਹੂੰ
ਤੋ ਮੈਨੂੰ ਨਹੀਂ ਲੱਗਦਾ ਕਿ ਉੱਥੇ, ਚਲੋ ਇਹ ਨਹੀਂ ਕਿ ਉਹਦੇ ਚ ਐਸਸੀ ਵੋਟ ਨਹੀਂ ਹੈਗੀ, ਉਹ ਵੀ ਹੈਗੇ ਤੇ, ਪਰ ਥੋੜਾ ਮੋਟਾ ਅਸਰ ਪਏਗਾ, ਮੈਨੂੰ ਨਹੀਂ ਲੱਗਦਾ ਕਿ ਉਹਦਾ ਅਸਰ। ਹਾਂ, ਦੂਜੀ ਗੱਲ ਦਾ ਜਿਹੜੀ ਜਿਹੜੀ ਜਿੱਤ ਹੋਈ ਅਕਾਲੀ ਦਲ ਦੀ ਉਹਦੇ ਚ ਐਸਜੀਪੀਸੀ ਚ, ਉਹਦਾ ਮੋਰਲ ਬੂਸਟ ਅਕਾਲੀ ਦਲ ਦੇ ਵਰਕਰਾਂ ਨੂੰ, ਅਕਾਲੀ ਦਲ ਨੂੰ ਬਹੁਤ ਮਿਲੇਗਾ ਤਰਨ ਤਾਰਨ ਪੱਖੋਂ।
ਜੀ ਜੀ ਹੂੰ ਬੱਲੀ ਸਾਹਿਬ, ਇਹੀ ਤਾਂ ਸਮਝ ਨਹੀਂ ਆਉਂਦਾ ਕਿ ਚਲੋ ਮੰਨ ਲਿਆ ਕਿ sukhbir badal ਦਾ ਧੜਾ ਜਿੱਤ ਗਿਆ ਦੁਬਾਰਾ, ਹਰਜਿੰਦਰ ਸਿੰਘ ਧਾਮੀ ਬਣ ਗਏ ਪ੍ਰਧਾਨ, ਸਵਾਲ ਤਾਂ ਇਹੀ ਹੈ ਕਿ ਉਹਨਾਂ ਉਸੇ ਅਸੈਂਬਲੀ ਦੇ ਵਿੱਚੋਂ ਬਣੇ ਆ ਜਿਹੜੀ ਅਸੈਂਬਲੀ ਦੋ ਹਜ਼ਾਰ ਗਿਆਰਾਂ ਤੋਂ ਚੱਲਦੀ ਆ ਰਹੀ ਹੈ ਔਰ ਉਸ ਦੇ ਵਿੱਚ ਬਹੁਮਤ sukhbir badal ਦੀ ਹੈ, ਤੇ ਇਸ ਦੇ ਨਾਲ ਕਿਵੇਂ ਫਰਕ ਪਏਗਾ ਇਹ ਸਮਝ ਨਹੀਂ ਆਉਂਦਾ।
ਹੂੰ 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 ਨਹੀਂ, ਫਰਕ ਇਸ ਕਰਕੇ ਪੈਂਦਾ ਹੈ ਕਿਉਂਕਿ ਅਕਾਲੀ ਦਲ ਦੁਫਾੜ ਹੋ ਗਿਆ, ਬਹੁਤ ਸਾਰੇ ਨੇਤਾ, ਕਾਫੀ ਨੇਤਾ ਨੂੰ ਛੱਡ ਗਏ ਸੁਖਬੀਰ ਨੂੰ, ਦੂਜੇ ਪੈਰਲਲ ਅਕਾਲੀ ਦਲ ਬਣ ਗਿਆ।
ਹੂੰ
ਤਾਂ ਉਹ ਉਹਨਾਂ ਨੇ ਦਾਅਵਾ ਕੀਤਾ ਕਿ ਅਸਲੀ ਅਸੀਂ ਅਸਲੀ ਅਕਾਲੀ ਦਲ ਅਸੀਂ ਆ।
ਹੂੰ
ਸੋ ਇਹ ਕਲੇਮ ਕੀਤਾ ਤੇ ਕੁਝ ਲੀਡਰ ਛੱਡ ਵੀ ਗਏ, ਤੇ ਉਸ ਤੇ ਦੂਜੇ ਪਾਸੇ ਪੂਰਾ ਜ਼ੋਰ ਲਾਇਆ ਗਿਆ ਵੀ ਅਸੀਂ ਉਹਨੂੰ ਹਰਾਉਣ ਵਾਸਤੇ ਬੰਦਾ ਖੜਾ ਕੀਤਾ ਗਿਆ, ਠੀਕ ਹੈ ਨਾ। ਤੇ giani harpreet singh ਦੀ ਲੀਡਰਸ਼ਿਪ ਜਿਹੜੀ ਹੈ ਇਹਦਾ ਮਤਲਬ ਉਹਨਾਂ ਦਾ ਤਾਂ ਇਹੀ ਸੀ ਨਾ ਵੀ ਅਸੀਂ ਲੈ ਲਾਂਗੇ, ਅਸੀਂ ਸਭ ਸਾਰੇ ਸਾਡੇ ਨਾਲ ਆ ਜਾਣਗੇ ਤੇ ਸਭ ਕੁਝ ਹੋ ਜਾਏਗਾ ਸਾਡਾ, ਤੇ ਅਸੀਂ ਜਿਹੜਾ ਸਵੀਪ ਕਰ ਜਾਂਗੇ ਤੇ ਅਸੀਂ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਤੇ ਵੀ ਕਬਜ਼ਾ ਕਰ ਲਾਂਗੇ, ਚੋਣ ਨਿਸ਼ਾਨ ਵੀ ਲੈ ਲਾਂਗੇ, ਐਸਜੀਪੀਸੀ ਵੀ ਲੈ ਲਾਂਗੇ। ਮਤਲਬ ਪ੍ਰਭਾਵ ਤਾਂ ਇਹੀ ਦਿੱਤਾ ਗਿਆ ਸੀ ਨਾ।
ਹੂੰ
ਤੁਹਾਨੂੰ ਯਾਦ ਹੋਣਾ ਜਦੋਂ ਬਣਿਆ ਬਣਿਆ ਸੀ ਅਕਾਲੀ ਦਲ ਜਾਂ ਬਣ ਰਿਹਾ ਸੀ ਇਹ, ਉੱਥੇ ਵੀ ਈਵਨ ਜਿਹੜਾ ਜਨਰਲ ਹਾਊਸ ਜਦੋਂ ਡੈਲੀਗੇਟ ਉੱਥੇ ਵੀ ਬੋਲਿਆ ਗਿਆ ਸੀ ਵੀ ਅਸੀਂ ਲੈ ਲਾਂਗੇ, ਤੇ ਗਿਆਨੀ giani harpreet singh ਖੁੱਲ੍ਹੇ ਹੀ ਬੋਲੇ ਸੀਗੇ। ਸੋ ਉਹ ਮਾਹੌਲ ਜਿਹੜਾ ਸੀਗਾ ਜਿਹੜਾ ਬਣਾਇਆ ਸੀ ਵੀ ਇਹ, ਪਰ ਹੁਣ ਉਹਦਾ ਜਿਹੜਾ ਜਦੋਂ ਟਿਕਾ ਵਾਲੀ ਸਿਚੁਏਸ਼ਨ ਹੈ, ਇਲੈਕਸ਼ਨ ਹੋਈ ਹੈ, ਤਾਂ ਇਹਦਾ ਮਤਲਬ ਕੀ ਹੈ ਕਿ ਜਿਹੜੇ ਉਹ ਮੈਂਬਰਾਂ ਨੂੰ ਨਹੀਂ ਤੋੜ ਸਕੇ ਨਾ ਅਕਾਲੀ ਦਲ ਦੇ, ਬਾਕੀ ਅਕਾਲੀ ਦਲ ਕੁਝ ਤੋਂ ਵਿੱਚ ਕੁਝ ਮੈਂਬਰ ਤੋੜੇ ਹੀ ਹੈ ਨਾ, ਕੁਝ ਲੀਡਰ ਵੀ ਤੋੜ ਲਏ।
ਸੁਧਾਰ ਲਹਿਰ ਵੇਲੇ ਚੰਗੇ ਵੋਟ ਪਏ ਸੀ ਸੁਧਾਰ ਲਹਿਰ ਵੇਲੇ ਤਾਂ ਤੇਤੀ ਵੋਟ ਲੈ ਗਏ ਸੀ ਬੀਬੀ ਜਗੀਰ ਕੌਰ।
ਮੈਂਬਰਾਂ ਨੂੰ ਨਹੀਂ ਤੋੜੇ, ਪਰ ਤੇਤੀ ਲੈ ਗਏ ਸੀ, ਉਹਦੇ ਨਾਲ ਵੀ ਘਟ ਗਈਆਂ, ਇਹਦਾ ਮਤਲਬ ਕੀ, ਇਹਦਾ ਮਤਲਬ ਕਿ ਤੇ ਅਕਾਲੀ ਦਲ ਨੂੰ ਮੋਰਲ ਸਟਰੈਂਥ ਜਿਹੜੀ ਮਿਲੀ ਹੈ ਇਸ ਗੱਲ ਨਾਲ, ਅਕਾਲੀ ਦਲ ਦੇ ਵਰਕਰ ਨੇਤਾ ਅੱਜ ਹੁਣ sukhbir badal ਨੇ ਸੁਖਬੀਰ ਅੰਮ੍ਰਿਤਸਰ ਮੀਟਿੰਗ ਕੀਤੀ ਹੈ ਸਾਰੇ ਵਰਕਰ ਆਪਣੇ ਲੀਡਰਾਂ ਦੀ, ਉੱਥੇ ਮਾਹੌਲ ਪਹਿਲਾਂ ਨਾਲੋਂ ਜ਼ਿਆਦਾ ਹੌਸਲੇ ਵਾਲਾ ਸੀ।
ਹੁਣ ਤਾਂ ਉਹਦੇ ਨਾਲ ਵੀ ਘਟ। ਅੱਛਾ ਜੀ।
ਉੱਥੇ ਐ ਸੀ ਵੀ ਹਾਂ ਅਸੀਂ ਵੀ ਇਲੈਕਸ਼ਨ ਚ ਮਤਲਬ ਪਰਸੋਂ ਨਾਲੋਂ ਅੱਜ ਤੇ ਕੱਲ, ਕੱਲ ਤੇ ਅਗਲੇ ਦਿਨਾਂ ਚ ਜ਼ਿਆਦਾ ਜਿਹੜੇ ਉਹ ਹੌਸਲੇ ਨਾਲ ਜਾਂ ਜਾਂ ਮੋਰਲੀ ਬੂਸਟ ਹੋ ਕੇ ਕੰਮ ਕਰਨਗੇ ਤਰਨਤਾਰਨ ਚੋਂ।
ਅੱਛਾ, ਇਹਦੇ ਨਾਲ ਇੱਕ ਸਵਾਲ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੁੰਦਾ ਆ।
ਇਹ ਵੀ ਇਹ ਵੀ ਦੁਬਾਰਾ ਦੇਖੋ ਪੂਰਾ।
ਮੈਨੂੰ ਕਾਫੀ ਦੇਰ ਤੋਂ ਐ ਪ੍ਰਤੀਤ ਹੁੰਦਾ ਹੈ ਕਿ ਜਦੋਂ ਦੇ giani harpreet singh ਪ੍ਰਧਾਨ ਬਣੇ ਹੈ, ਜੇ ਆਪਾਂ ਦੋ ਪ੍ਰਧਾਨਾਂ ਨੂੰ ਪੈਰਲਲੀ ਰੱਖ ਲਈਏ, ਇੱਕ giani harpreet singh ਨੇ ਤੇ ਦੂਸਰੇ ਸੁਖਬੀਰ ਸਿੰਘ ਬਾਦਲ ਹੈ, ਚਲੋ ਇਲਜ਼ਾਮ ਭਾਵੇਂ ਲੱਖ ਹੋਣ, ਪਰ ਜਦੋਂ ਅਕਾਲੀ ਦਲ ਬਾਦਲ ਧੜੇ ਦੇ ਉੱਤੇ ਸਵਾਲ ਖੜਦੇ ਆ ਤੇ ਅਲਟੀਮੇਟ ਆਨਸਰ ਜਿਹੜਾ ਆ ਉਹਨੂੰ ਲੱਭਣ ਵਾਸਤੇ ਸੁਖਬੀਰ ਸਿੰਘ ਬਾਦਲ ਵੱਲ ਵੇਖਿਆ ਜਾਂਦਾ। ਪਰ ਇੱਧਰਲੇ ਪਾਸੇ giani harpreet singh ਵਾਲੇ ਪਾਸੇ ਥੋੜਾ ਹਲਚਲ ਅਜੀਬ ਤਰ੍ਹਾਂ ਦੀ ਹੈ, ਮਤਲਬ ਥੋੜੀ ਉਥਲ ਪੁਥਲ ਜਿਹਨੂੰ ਕਹਿ ਦਿੰਦੇ ਆ ਉਹ ਮੱਚੀ ਪਈ ਹੈ। ਐ ਤਾਂ ਨਹੀਂ ਕਿਤੇ ਆਉਂਦੇ ਸਮੇਂ ਨੂੰ ਲੈ ਕੇ ਪ੍ਰਧਾਨਗੀ ਵਾਸਤੇ ਕੋਈ ਨਵਾਂ ਫੈਸਲਾ ਲੈਣਾ ਪੈ ਜਾਵੇ ਪੁਨਰ ਸੁਰਜੀਤ ਅਕਾਲੀ ਦਲ ਨੂੰ?
ਇਹ ਕੁਝ ਨਹੀਂ ਕਿਹਾ ਜਾ ਸਕਦਾ, ਅਜੇ ਤਾਂ ਉਹ ਲੀਡਰ ਹੈਗੇ ਨੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਅਜੇ ਆਈ। ਪਰ ਇੱਕ ਸੰਭਾਵਨਾ ਜ਼ਰੂਰ ਹੈਗੀ ਹੈ ਮੈਨੂੰ ਲੱਗਦੀ ਕਿ ਕੁਝ ਪੁਨਰ ਸੁਰਜੀਤ ਅਕਾਲੀ ਦਲ ਦੇ ਜਿਹੜੇ ਕੁਛ ਹੇਠਲੇ ਜਾਂ ਦਰਮਿਆਨੇ ਲੀਡਰ ਵਾਪਸ ਜ਼ਰੂਰ ਆ ਸਕਦੇ ਆ ਅਕਾਲੀ ਦਲ 'ਚ, ਕਿਉਂਕਿ ਅਕਾਲੀ ਦਲ ਜਿਹੜਾ ਹੁਣ ਟਿਕਾ ਮਤਲਬ ਟਿਕ ਗਿਆ, ਜਥੇਦਾਰ ਅਕਾਲ ਤਖਤ ਵੀ, ਐਸਜੀਪੀਸੀ ਵੀ, ਸਾਰਾ ਕੁਝ, ਮਤਲਬ ਉਹ ਉਹਨਾਂ ਦਾ ਜਿਹੜਾ ਐ ਸੀ ਨਾ ਵੀ ਇਹ ਖਿੰਡ ਜੇਗਾ, ਮਤਲਬ ਇੰਪ੍ਰੈਸ਼ਨ ਇਹ ਦਿੱਤਾ ਗਿਆ ਸੀ ਉਦੋਂ ਵੀ ਇਹ ਜਦ ਮਿਲ ਗਿਆ ਸੀ ਵੀ ਹੁਣ ਸੁਖਬੀਰ ਦਾ ਕੁਝ ਨਹੀਂ ਰਹਿਣਾ, ਖਿੰਡ ਜੇਗਾ।
ਅੱਛਾ। ਹੂੰ ਹੂੰ ਜੀ। ਹੂੰ ਜੀ।
ਮਤਲਬ ਇਹ ਜਿਹੜਾ ਇੰਪ੍ਰੈਸ਼ਨ ਸੀ ਜਾਂ ਇਹ ਉਹ ਖਤਮ ਹੋ ਗਿਆ ਹੁਣ ਕਿ ਵੀ ਉਹ ਟਿਕ ਵੀ ਗਏ, ਖੜ ਵੀ ਗਏ, ਆਪਣਾ ਜਿਹੜਾ ਉਹਨਾਂ ਨੇ ਪਾਰਟੀ ਦਾ ਨੈਟਵਰਕ ਵੀ ਐਕਟਿਵ ਕਰ ਲਿਆ।
ਹੂੰ ਹੂੰ
ਅੱਛਾ, ਖੁਦ ਵੀ ਸੁਖਬੀਰ ਸੈਂਟਰ ਸਟੇਜ 'ਚ ਰਹੇ ਫਲੱਡ ਦੇ ਦੌਰਾਨ, ਲੈਂਡ ਪੂਲਿੰਗ ਦੌਰਾਨ, ਸਾਰਾ ਮਤਲਬ ਉਹਨਾਂ ਦੀ ਦੇਖੋ।
ਹੂੰ
ਅੱਛਾ, ਭਗਵੰਤ ਮਾਨ ਹੋਣੀ ਸਭ ਤੋਂ ਵੱਧ ਕਿਹਨੂੰ ਅਟੈਕ ਕਰਦੇ ਆ ਆਪਣੇ ਭਾਸ਼ਣਾਂ 'ਚ?
sukhbir badal ਹੂੰ ਹੂੰ
sukhbir badal ਨੂੰ। ਤਾਂ ਉਹਦਾ ਕਾਰਨ ਕੀ ਹੈ?
ਹੂੰ
ਕਿਸ ਨੂੰ ਅਟੈਕ ਕੀਤਾ ਜਾਂਦਾ? ਉਹ ਤਾਂ ਪਿਛਲੇ ਪੰਜ ਸਾਲ, ਉਹ ਤਾਂ ਪਿਛਲੇ ਦੋ ਹਜ਼ਾਰ ਸਤਾਰਾਂ ਤੱਕ ਹੀ ਸੀ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਤਾਂ ਕਾਂਗਰਸ ਸੀਗੀ ਜਿਹਨਾਂ ਦੀ।
ਜਿਸ ਤੋਂ ਖਤਰਾ, ਹੂੰ
ਤਾਂ ਕਿਸ ਨੂੰ ਅਟੈਕ ਕੀਤਾ ਜਾਂਦਾ, ਕਿਸ ਕਿਉਂ ਉਹਨੂੰ? ਇਹਦਾ ਮਤਲਬ ਕੀ ਹੈ ਕਿ ਪੰਜਾਬ ਦੀ ਜਿਹੜੀ ਪੋਲਿਟਿਕਸ ਹੈ, ਰਾਜਨੀਤੀ, ਉਹਦੇ ਸੈਂਟਰ ਸਟੇਜ 'ਚ ਅਕਾਲੀ ਦਲ ਅਜੇ ਵੀ ਹੈਗਾ, ਡਿਸਪਾਈਟ ਕਿ ਉਹਨਾਂ ਦਾ
ਹੂੰ। ਨਹੀਂ, ਇਹਦਾ ਮਤਲਬ ਉਹ ਕਹਾਵਤ ਸੱਚ ਤਾਂ ਨਹੀਂ ਹੋ ਰਹੀ, ਕਹਿੰਦੇ ਬਾਣੀਏ ਨੇ ਜੱਟ ਢਾਲਿਆ।
ਪਤਾ ਨਹੀਂ ਉਹਦਾ ਚੱਲ ਕਰ ਤੇ ਉਹ ਹਾਂ ਉਹ ਵੀ ਕਰਦੇ ਨੇ ਵੀ ਦੇਖੋ ਨਾ, ਜੇ ਤੁਸੀਂ ਉਹਨਾਂ ਦਾ ਬੇਸ ਖੁਰ ਗਿਆ, ਉਹ ਦਫਾੜ ਹੋ ਗਿਆ ਅਕਾਲੀ ਦਲ, ਇੱਕ ਧੜਾ ਅਲੱਗ ਹੋ ਗਿਆ, ਹੂੰ ਇਹਦੇ ਬਾਵਜੂਦ ਵੀ ਅਜੇ ਮਤਲਬ ਸੈਂਟਰ ਸਟੇਜ 'ਚ ਚਰਚਾ ਅਕਾਲੀ ਦਲ ਦੀ ਹੁੰਦੀ ਹੈ, ਅਟੈਕ ਅਕਾਲੀ ਦਲ ਤੇ ਸਭ ਤੋਂ ਵੱਧ ਹੁੰਦਾ ਹੈ ਰੂਲਿੰਗ ਪਾਰਟੀ ਵੱਲੋਂ।
ਜੀ। ਹੂੰ ਜੀ। ਜੀ। ਜੀ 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 ਜੀ
ਹੂੰ ਤੇ ਫਿਰ ਉਹ ਜਿਹੜੀ ਜਿਹੜੀ ਵਿਜ਼ੀਬਿਲਟੀ ਹੈ ਉਹਨਾਂ ਦੀ, ਵਿਜ਼ੀਬਿਲਟੀ ਫੇਰ ਉਹਨਾਂ ਦੀ ਉਹਨਾਂ ਦੀ ਬਰਾਬਰ ਦੀ ਹੈ।
ਹੂੰ ਠੀਕ ਹੈ।
ਸੋ ਇਸ ਕਰਕੇ ਉਹ ਉਹ ਇਹਦਾ ਮਤਲਬ ਹੈ ਕਿ ਅਕਾਲੀ ਦਲ ਦੀ ਹੋਂਦ ਨੂੰ, ਅਕਾਲੀ ਦਲ ਦੀ ਜਿਹੜੀ ਉਸ ਨੂੰ ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਉਸ 'ਚ। ਤੇ ਜਿਹੜੀ ਸਟੇਟ ਦੀ ਪੋਲਿਟਿਕਸ ਹੈ, ਭਾਵੇਂ ਉਹ ਉਹਨਾਂ ਦਾ ਬੇਸ ਬਹੁਤ ਖੁਰ ਗਿਆ ਹੈ, ਪਰ ਇਹਦੇ ਬਾਵਜੂਦ ਉਹਨਾਂ ਦੀ ਜਿਹੜੀ ਹੋਂਦ ਹੈ ਉਹ ਕਾਇਮ ਹੈ, ਕਿਉਂਕਿ ਉਹ ਇੱਕ ਇੱਕ ਉਹਦਾ ਉਹਦੇ ਨਾਲ ਬਹੁਤ ਕੁਝ ਜੁੜਿਆ ਹੈ।
ਹੂੰ
ਇੱਕ ਤਾਂ ਸ਼੍ਰੋਮਣੀ ਕਮੇਟੀ ਉਹਨਾਂ ਕੋਲ ਹੈ, ਦੂਜਾ ਇੱਕ ਅਕਾਲੀ ਦਲ ਦਾ ਇੱਕ ਔਰਾ ਹੈਗਾ, sukhbir badal ਦਾ ਆਪਣਾ ਔਰਾ ਹੈਗਾ ਇੱਕ, ਠੀਕ ਹੈ ਨਾ।
ਹੂੰ ਹੂੰ ਠੀਕ ਹੈ। ਅੱਛਾ ਬੱਲੀ ਸਾਹਿਬ, ਅੰਤ ਵਿੱਚ ਮੈਂ ਇੱਕ ਵਾਰੀ ਇੰਟਰਨੈਸ਼ਨਲ ਖਬਰ ਬਾਰੇ ਝਾਤ ਪਾਉਣੀ ਚਾਹੁੰਦਾ। ਕਹਿੰਦੇ ਕੈਨੇਡਾ ਨੂੰ ਲੈ ਕੇ, ਵੀਜ਼ਾਸ ਨੂੰ ਲੈ ਕੇ ਦੁਬਾਰਾ ਤਣਾਅ ਹੈ, ਕੁਝ ਵੀਜ਼ਾਸ ਦੁਬਾਰਾ ਲੱਗਣੇ ਬੰਦ ਹੋ ਗਏ ਹੈ। ਇਹ ਚੱਲਦਾ ਕੀ ਪਿਆ ਇਸ ਵੇਲੇ, ਕੈਨੇਡਾ ਦੀ ਸਥਿਤੀ ਕੀ ਹੈ ਜੀ?
ਦੇਖੋ, ਜਿਹੜੀ ਰਿਪੋਰਟ ਹੁਣ ਆਈ ਹੈ ਨਾ ਉੱਥੋਂ, ਜਿਹੜਾ ਕੈਨੇਡਾ ਦਾ ਸੀ ਟੀ ਵੀ ਹੈ, ਉਹਨੇ ਇੱਕ ਰਿਪੋਰਟ ਦਿੱਤੀ ਹੈ ਜਿਹਦੀ ਚਰਚਾ ਬਹੁਤ ਹੋਈ ਹੈ, ਹੁਣ ਸਾਰੇ ਸਾਹਿਬ ਨੇ ਪਬਲਿਸ਼ ਕੀਤੀ ਹੈ, ਅਸੀਂ ਵੀ ਕੀਤੀ ਹੈ ਉਹਦੇ ਉਹਦੇ ਰੈਫਰੈਂਸ ਨਾਲ।
ਹੂੰ ਜੀ। ਹੂੰ
ਉਹਨੇ ਬਹੁਤ ਡਿਟੇਲਸ, ਫੈਕਟਸ ਫਿਗਰ ਦਿੱਤੇ ਨੇ ਕੁਝ ਕਿ ਕਿ ਪਿਛਲੇ ਜਿਹੜਾ ਅਗਸਤ ਸੀਗਾ, ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ
ਹੂੰ ਹੂੰ ਹੂੰ
ਜਿਹੜੇ ਸਟੂਡੈਂਟ ਵੀਜ਼ੇ ਸੀ ਇੰਡੀਆ ਤੋਂ, ਉਹ ਬੱਤੀ ਪਰਸੈਂਟ ਰਿਜੈਕਟ ਕੀਤੇ ਸੀ ਕੈਨੇਡਾ ਨੇ।
ਹੂੰ ਹੂੰ ਠੀਕ ਹੈ ਜੀ।
ਵੀਜ਼ਾ ਐਪਲੀਕੇਸ਼ਨ ਐਪਲੀਕੇਸ਼ਨਸ ਐਪਲੀਕੇਸ਼ਨ ਜਿਹੜੀਆਂ ਬੱਤੀ ਪਰਸੈਂਟ ਰਿਜੈਕਟ ਕੀਤੀਆਂ ਸੀ।
ਹੂੰ ਹੂੰ
ਤੇ ਇਸ ਵਾਰ ਅਗਸਤ ਦੋ ਹਜ਼ਾਰ ਪੱਚੀ ਚ ਚੁਹੱਤਰ ਪਰਸੈਂਟ ਐਪਲੀਕੇਸ਼ਨ ਰਿਜੈਕਟ ਕੀਤੀਆਂ ਗਈਆਂ।
ਠੀਕ ਹੈ ਜੀ।
ਬਹੱਤਰ ਪਰਸੈਂਟ, ਮਤਲਬ ਦੁੱਗਣੇ ਨਾਲੋਂ ਵੀ ਜ਼ਿਆਦਾ।
ਹੂੰ
ਉਹਦੇ ਚ ਉਹਦਾ ਮਤਲਬ ਕੀ, ਉਹਨਾਂ ਨੇ ਕਿਹਾ ਵੀ ਉਹ ਜਿਹੜਾ ਹੁਣ ਅੱਗੇ ਆ ਸੀ, ਜਿਹੜਾ ਮਰਜ਼ੀ ਵੀ ਸਟੂਡੈਂਟ ਅਪਲਾਈ ਕਰੇ, ਚਲੋ ਠੀਕ ਆ, ਉੱਥੇ ਐਡਮਿਸ਼ਨਾਂ ਮਿਲ ਜਾਂਦੀਆਂ ਸੀ, ਫਟਾਫਟ ਚੱਲੀ ਜਾਂਦਾ ਸੀਗਾ। ਤੇ ਉਹ ਉਹ ਹੁਣ ਉਹਨਾਂ ਨੇ ਚੈੱਕ ਚੈੱਕਸ ਚੈੱਕ ਬਹੁਤ ਲਾਤੇ ਨੇ।
ਹੂੰ
ਇੱਕ ਤਾਂ ਦੋ ਚੈੱਕ ਲਾਏ ਨੇ ਦੋ ਤਰ੍ਹਾਂ ਦੇ। ਇੱਕ ਤਾਂ ਉੱਥੇ ਲਿਮਿਟ ਕਰਤੀਆਂ ਸੀ ਉਹ ਵੀ ਇੰਨੇ ਸਟੂਡੈਂਟ ਲੈਣੇ ਨੇ, ਇੱਕ ਤਾਂ ਲਿਮਿਟ ਕਰਤੇ, ਹਰ ਸਟੇਟ ਨਾਲ ਗੱਲ ਕਹੀ। ਦੂਜਾ ਉਹਨਾਂ ਨੇ ਇਹ ਕਰਤਾ ਕਿ ਜਿੰਨੇ ਫਰਾਡ ਜਿਹੜਾ ਵੀ ਆ ਜਾਂਦੇ ਵੀ ਜਿਹੜੀਆਂ ਫਰਾਡ, ਪਹਿਲਾਂ ਤਾਂ ਐਪਲੀਕੇਸ਼ਨਾਂ ਵੈਸੇ ਹੀ ਘਟ ਗਈਆਂ, ਬਹੁਤ ਘਟ ਗਈਆਂ ਐਪਲੀਕੇਸ਼ਨਾਂ, ਪਰ ਜਿੰਨੀਆਂ ਘਟੀਆਂ ਉਹਦੇ ਚ ਵੀ ਉਹ ਜਿਹੜੀਆਂ ਉਹ ਜਿਹੜੀਆਂ ਉਹਨਾਂ ਨੇ ਮਤਲਬ ਘਟੀਆਂ ਵੀ ਇੰਨੀਆਂ ਹੈ ਵੀ ਉਨੱਤੀ ਹਜ਼ਾਰ ਐਪਲੀਕੇਸ਼ਨ ਪਿਛਲੇ ਸਾਲ ਸੀ, ਸਿਰਫ ਪੰਤਾਲੀ ਸੌ ਪੰਦਰਾਂ ਰਹਿ ਗਈਆਂ ਐਪਲੀਕੇਸ਼ਨ ਇਸ ਵਾਰ।
ਹੂੰ ਠੀਕ ਹੈ
ਉਨੱਤੀ ਹਜ਼ਾਰ ਰੁਪਏ ਲਾਸਟ ਈਅਰ ਸੀਗੀਆਂ।
ਜੀ ਜੀ।
ਇਮੇਜਿਨ ਕਰੋ ਤੁਸੀਂ ਵੀ ਜਿਹੜਾ ਕਿੰਨੀ ਘਟ ਗਈ ਹੈ।
ਹੂੰ
ਪਰ ਉਹ ਘਟੇ 'ਚ ਵੀ ਉਹਨਾਂ ਨੇ ਛਾਨਣਾ ਵੱਡਾ ਲਾਤਾ ਵੀ ਕਿਤੇ ਮਾੜੀ ਮੋਟੀ ਸ਼ੱਕ ਲੱਗਦਾ ਫਰਾਡ ਲੈਂਦੇ, ਫਰਾਡ ਦੇ ਕੇਸ ਵੀ ਫੜੇ ਫੜੇ ਨੇ ਵੀ ਜਿਹੜੇ ਐਂ ਨਹੀਂ ਵੀ ਜਿਵੇਂ ਕਰਦੇ ਜੇ ਪੈਸੇ ਚਾਹੀਦੇ ਜਮਾ, ਉਹ ਇੱਧਰ ਉੱਧਰ ਲੈ ਕੇ ਜਮਾ ਕਰਕੇ ਦਿਖਾ ਦੇਣੇ, ਏਜੰਟ ਨੇ ਆਪੇ ਹੀ ਪੈਸੇ ਪਾ ਦੇਣੇ ਉਹਦੇ 'ਚ।
ਹੂੰ ਜੀ। ਹੂੰ
ਇਹੋ ਜਿਹੇ ਕਿਸੇ ਨੂੰ ਛਾਣਬੀਨ ਕਰਕੇ ਮਤਲਬ ਉਹਦਾ ਨਹੀਂ ਵੀ ਹੁਣ ਕੈਨੇਡਾ ਜਾਣਾ, ਕੈਨੇਡਾ ਚ ਵੀਜ਼ਾ ਸਟੂਡੈਂਟਸ ਵਾਸਤੇ ਜਾਣਾ, ਮੈਟ੍ਰਿਕ ਪਾਸ ਦਾ ਜਾਣਾ ਹਟ ਗਏ ਹੁਣ ਪਲੱਸ ਟੂ ਵਾਲੇ, ਕਿਉਂਕਿ ਉੱਥੇ ਉਹ ਅਕੋਮੋਡੇਟ ਨਹੀਂ ਕਰਦੇ ਤੇ ਉਹਨਾਂ ਨੂੰ ਮੁੜ ਕੇ ਪੀਆਰ ਨਹੀਂ ਮਿਲਦੀ, ਵਰਕ ਪਰਮਿਟ ਨਹੀਂ ਮਿਲਦਾ, ਉਹ ਤਾਂ ਕੋਈ ਉਹ ਤਾਂ ਖਤਮ ਹੀ ਹੋ ਗਿਆ ਨਾ ਕੰਮ।
ਹੂੰ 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 ਹੂੰ
ਤੇ ਪਰ ਦੂਸਰੇ ਨੇ ਵੀ ਜਿਹੜਾ ਹੁਣ ਇਹਦਾ ਮਤਲਬ ਵੀ ਕੈਨੇਡਾ ਦਾ ਰਸਤਾ ਜਿਹੜਾ ਸਟੂਡੈਂਟਸ ਵਾਸਤੇ ਬਹੁਤ ਔਖਾ ਤੇ ਮੁਸ਼ਕਲ ਹੋ ਗਿਆ, ਤੇ ਉਹਦੇ ਤੇ ਛਾਨਣਾ ਵੱਡਾ ਲਾਤਾ ਉਹਨਾਂ ਨੇ, ਤੇ ਹੁਣ ਬਹੁਤ ਥੋੜੇ ਸਟੂਡੈਂਟ ਉੱਥੇ ਜਾ ਸਕਦੇ ਨੇ।
ਹੂੰ ਹੂੰ
ਇਹ ਇੱਕ ਨਟਸ਼ੈਲ ਇਹ ਹੈ।
ਠੀਕ ਹੈ, ਬਿਲਕੁਲ।
ਹਾਂਜੀ।
ਇਹ ਇਹ ਪਰਿਸਥਿਤੀਆਂ ਜਿਹੜੀਆਂ ਨੇ ਉਹ ਪੰਜਾਬ ਦੀ ਸਿਆਸਤ ਵਿੱਚ ਔਰ ਪੰਜਾਬ ਦੀ ਆਵਾਮ ਵਾਸਤੇ ਵੇਖੀਆਂ ਜਾ ਰਹੀਆਂ, ਵਾਚੀਆਂ ਜਾ ਰਹੀਆਂ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.